ਤੇ ਲੰਮੀ ਲਾਈਨ ਟਰਾਲੀਆਂ ਦੀ ਲੱਗੀ ਹੋਈ ਹੈ, ਥੈਲੇ ਮਿੱਟੀ ਦੇ ਭਰ ਕੇ ਇਹ ਨੌਜਵਾਨਾਂ ਨੇ ਖੜਾਏ ਆ। ਕਦੋਂ ਤੋਂ ਇਹ ਕੰਮ ਚੱਲ ਰਿਹਾ, ਕਿਹੜੀ ਮੁਸ਼ਕਲ ਇੱਥੇ ਆਣ ਖੜੀ ਹੋਈ ਆ?
ਪੰਜਾਬ ਦੇ ਲੋਕ ਡੁੱਬ ਰਹੇ ਹੈ, ਲੋਕਾਂ ਦੇ ਘਰ ਹੜ ਰਹੇ ਹੈ ਤੇ ਲੋਕਾਂ ਦੀਆਂ ਜ਼ਮੀਨਾਂ ਹੜ ਰਹੀਆਂ, ਪਰ ਪੰਜਾਬ ਦੇ ਲੋਕ ਪਾਣੀਆਂ ਤੋਂ ਨਹੀਂ ਘਬਰਾਉਂਦੇ।
ਪਾਣੀਆਂ ਤੋਂ ਖਤਰਾ ਨਹੀਂ ਬਈ, ਫਿਰ ਕੀ ਤੋਂ ਖਤਰਾ ਤੁਹਾਨੂੰ?
ਇਹ ਖਤਰਾ ਹੈ ਸਾਨੂੰ ਸਰਕਾਰਾਂ ਤੋਂ।
ਤੁਹਾਨੂੰ ਰਾਜਨੀਤਿਕ ਲੋਕਾਂ ਦੇ ਨਾਲ ਕੋਈ ਜੈਲਸੀ ਆ, ਕੋਈ ਦੁਸ਼ਮਣੀ ਹੈ? ਤੁਸੀਂ ਉਹ ਬੈਨਰ ਵੀ ਲਾਇਆ ਹੋਇਆ ਪਿੱਛੇ ਵੀ ਭਾਈ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਲੀਡਰ ਦਾ ਇੱਥੇ ਫੋਟੋ ਖਿਚਾਉਣਾ ਮਨਾ, ਪਰ ਲੋਕ ਤਾਂ ਕਹਿੰਦੇ ਵੀ ਪੰਜਾਬ ਦੇ ਨੌਜਵਾਨ ਵੀ ਕੰਮ ਨਹੀਂ ਕਰਦੇ ਹੁਣ ਇੱਥੇ ਵੀ ਵਿਦੇਸ਼।
ਸਾਰੇ ਕਰਦੇ ਜੀ, ਸਾਰਾ ਏਰੀਆ ਲੱਗਿਆ ਵਾ ਜੀ।
ਟੱਕਰ ਸਾਡੀ ਇਸ ਵੇਲੇ ਸਰਕਾਰਾਂ ਦੇ ਨਾਲ ਨਾਲ ਭਾਖੜੇ ਦੀਆਂ ਗਲਤ ਨੀਤੀਆਂ ਦੇ ਨਾਲ ਹੈ। ਵਾਟਰ ਬੰਬ ਬੰਨੇ ਹੋਏ ਆ ਸਾਡੇ ਉੱਪਰ, ਜਦ ਅਸੀਂ ਨਹਿਰਾਂ ਮੰਗਦੇ ਆ ਤਾਂ ਇਹਨਾਂ ਕੋਲ ਪਾਣੀ ਨਹੀਂ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ, ਪ੍ਰਧਾਨ ਮੰਤਰੀ ਸਾਹਿਬ ਨੂੰ ਕਹੂੰਗਾ, ਇਹੀ ਮੈਨੇਜਮੈਂਟ ਹੈ। ਹੜ੍ਹ ਆਇਆ ਔਰ ਅਸੀਂ ਇੱਕ ਮੈਨੇਜਮੈਂਟ ਇਹ ਵੀ ਬਣਾਈ ਵੀ 1 ਲੱਖ ਗੱਟਾ ਰਿਜ਼ਰਵ ਰੱਖਣਾ, ਸਾਡੇ ਕੋਲ ਹਰ ਵੇਲੇ 10 ਟਰਾਲੀਆਂ ਰਿਜ਼ਰਵ ਹੁੰਦੀਆਂ।
ਉਹ ਕਹਿੰਦੇ ਕਿੱਥੇ ਮੈਨੇਜਮੈਂਟ ਹੈ? ਮੁੱਖ ਮੰਤਰੀ ਸਾਹਿਬ ਕਹਿੰਦੇ 70-75 ਟਰੈਕਟਰ ਦਾ ਪਰਸੈਂਟ ਤਾਂ ਇੱਥੇ ਟਰੈਕਟਰ ਫਾਲਤੂ ਤੁਰਿਆ ਫਿਰਦਾ, ਕੋਈ ਉਹ ਖੰਭੇ ਖਿੱਚਣ ਨੂੰ ਰੱਖੇ ਹੋਏ ਆ, ਕੋਈ ਮਕਾਨਾਂ ਜਾਣ ਨੂੰ ਰੱਖੇ ਹੋਏ ਆ, ਬਾਕੀ ਇਹ ਧਰਨੇ 'ਚ ਲਈ ਫਿਰਦੇ ਆ।
ਜਿਹੜੇ ਮੰਡੀਰ ਨੂੰ ਕਹਿੰਦੇ ਫੁਕਰੇ ਆ, ਇਹ ਟਰੈਕਟਰਾਂ ਨੂੰ ਬੜੇ ਬੜੇ ਟਾਇਰ ਪਾ ਕੇ ਘੁੰਮਦੇ, ਫੁਕਰ ਵਰਦੀਆਂ ਕਰਦੇ, ਆਪਣਾ ਹੁੱਲੜਬਾਜ਼ੀਆਂ ਕਰਦੇ, ਇਹ ਅੱਜ ਉਹੀ ਖੜੇ ਸਾਰੇ ਆ ਗਏ ਜੀ ਅੱਜ, ਜਿਹਨੂੰ ਪੁਲਿਸ ਘੇਰਦੀ ਹੁੰਦੀ, ਜਿਹਦੇ ਟਰੈਕਟਰ ਬੌਂਡ ਕਰਦੇ ਜੀ, ਇਹ ਸਾਰੇ ਉਹੀ ਟਰੈਕਟਰ ਹੈ ਜੀ ਅੱਜ ਆਏ ਵੇ। ਤੇ ਹੁਣ ਨਹੀਂ ਦਿਖਦਾ ਕੋਈ ਸਰਕਾਰ ਦਾ ਬੰਦਾ ਜੀ ਇੱਥੇ।
ਅੱਜ ਆ ਕੇ ਦੇਖਣ ਨਾ ਫਿਰ ਕਿਸੇ ਬੰਨ ਪਰ, ਅੱਜ ਉਹੀ ਮਾਵਾਂ ਦੇ ਸੂਰਮਿਆਂ ਨੇ, ਉਹੀ ਟਰੈਕਟਰਾਂ ਨੇ, ਡੈਕਾਂ ਵਾਲਿਆਂ ਨੇ ਹਨੇਰੀ ਲਿਆਂਦੀ ਪਈ।
ਦੇਖੋ, ਕੋਈ ਬੀਬੀ ਨੂੰ ਜੱਫੀ ਪਾ ਕੇ ਉਹਨੂੰ ਧਰਵਾਸਾ ਦੇ ਰਿਹਾ ਰਾਜਨੀਤੀ ਲੀਡਰ, ਕੋਈ ਉਹ ਘੜੁੱਕੇ ਜਿਹੜੇ ਕਹਿੰਦੇ ਘੜੁੱਕਾ ਕਹੀ ਜਾਂਦੇ ਉਹਨੂੰ, ਹੈ ਤਾਂ ਵੱਡੀ ਗੱਡੀ ਆ ਉਹ, ਉਹਦੇ ਉੱਤੇ ਚੜਿਆ ਹੋਇਆ ਹੈ। ਹਾਂਜੀ, ਕੋਈ ਕਿਸੇ ਪੈਸੇ ਨੋਟਾਂ ਦੀ ਗੱਥੀਆਂ ਬਣ ਰਿਹਾ। ਹੁਣ ਤੁਹਾਨੂੰ ਰਾਜਨੀਤੀ ਦੇ ਲੀਡਰਾਂ ਤੇ ਅਜੇ ਵੀ ਯਕੀਨ ਨਹੀਂ ਹੋਇਆ, ਕਹਿੰਦੇ ਅਸੀਂ ਸੇਵਾ 'ਚ ਉਤਰੇ ਹੋਏ ਆ।
ਤੁਸੀਂ ਪੈਸਾ ਕਹਿੰਦੇ ਹੋ ਤਾਂ ਸਾਡੇ ਵੀ ਖੋਹਣ ਨੂੰ ਫਿਰਦੇ ਆ।
ਹੁਣ ਨੂੰ ਫਿਰਦੇ ਤੁਹਾਡੇ ਪੈਸੇ?
ਉਹ ਤਾਂ ਸਾਡੇ ਖੋਹਣ ਵਾਲਾ ਹੀ। ਸੁਣੋ ਜੀ, ਸੁਣੀ ਜਾਓ ਤਸੱਲੀ ਨਾਲ। ਜਿਹੜੀ ਮੋਦੀ ਸਰਕਾਰ ਹੈ, ਇਹਨਾਂ ਤੁਹਾਨੂੰ ਖਤਮ ਕਰਨੀ ਤੁਹਾਡੀ ਪੀੜ੍ਹੀ। ਅਸੀਂ ਸੀ ਖਤਮ ਹੋਏ, ਅਸੀਂ ਬਚ ਗਏ, ਪਰ ਤੁਹਾਨੂੰ ਹੀ ਨਹੀਂ ਖਤਮ ਕਰਨਾ ਜੇ ਤੁਸੀਂ ਨਾ ਸੰਭਲੇ।
ਕਹਿੰਦੇ ਪੰਜਾਬ ਬਚਾਉਣਾ ਹੀ ਅਸੀਂ ਆ।
ਬਚਾਣਾ ਪੰਜਾਬ ਡੋਬੇ ਮੋਦੀ ਨੇ। ਉਹ ਯਾਰ ਭਾਖੜੇ ਤੇ ਮੈਨੂੰ ਬਿਠਾਲ ਦੇ, ਦੇਖਣਾ ਹੜ੍ਹ ਆ ਜਾਂਦਾ।
ਰੋਕ ਲੈਣਾ ਸੀ ਭਾਖੜੇ ਦਾ ਪਾਣੀ।
ਜਿੱਥੇ 4 ਗੇਟ ਆ, 2 ਗੇਟ ਹੋਰ ਖੋਲ ਰੱਖਣੇ ਤੇ ਪਹਿਲਾਂ ਹੀ, ਜਾਂ ਪਤਾ ਬਰਸਾਤ ਹੈ, ਢਿੱਡ 'ਚ ਬੱਚਾ ਤਾਂ ਦਿਖਾ ਰਹੇ ਆ ਵੀ 3 ਮਹੀਨੇ ਦਾ ਹੋ ਗਿਆ, ਤਾਂ ਗੌਰਮੈਂਟ ਨੂੰ ਇਹ ਵੀ ਪਤਾ ਵੀ ਭਾਖੜੇ 'ਚ ਹੜ੍ਹ ਆਉਣਾ। ਗੌਰਮੈਂਟ ਨੂੰ ਪਤਾ ਭਾਖੜੇ 'ਚ ਹੜ੍ਹ ਆਉਣਾ।
ਕਿਸ਼ਤੀ 'ਚ 2 ਘੰਟੇ ਲਾਉਂਦੇ ਫੂਕ ਭਰਨੇ ਨੂੰ, 2 ਘੰਟੇ ਲਾਉਂਦੇ ਕੱਢਣ ਨੂੰ। ਮੈਨੂੰ ਦੱਸੋ ਕਿਹੜੇ ਬੰਨ ਪਰ ਐਨਡੀਆਰਐਫ ਲੱਗੀ ਵੀ? ਇਹ ਜੇ ਅੱਜ ਦਾ ਇਹੀ ਲੜੀ ਜਾਂਦੇ ਬੀਜੇਪੀ ਵਾਲੇ, ਇੰਨੇ ਹਜ਼ਾਰ ਕਰੋੜ ਹਮਨੇ ਰੱਖਾ ਥਾ, ਉਹ ਕਿੱਥੇ ਗਿਆ? ਉਹ ਕਹਿੰਦੇ ਦਿੱਤਾ ਹੈ ਨਹੀਂ। ਸਾਨੂੰ ਤਾਂ ਇਹਨਾਂ ਸਿਆਪੇ ਨੇ ਮਾਰ ਲਿਆ।
ਸਾਡਾ ਹਰਿਮੰਦਰ ਸਾਹਿਬ ਤੇ ਅਟੈਕ ਹੈ, ਤੁਸੀਂ ਇਹ ਨਾ ਸਮਝੋ, ਭੁੱਲ ਜਾਓ, ਸਿੱਧਾ ਹੀ ਅਟੈਕ ਹੈ।
ਇਹਨੂੰ ਅਟੈਕ ਮੰਨਦੇ ਹੋ?
ਅਸੀਂ ਅਟੈਕ।
ਹੜ੍ਹਾਂ ਨੂੰ?
ਹਾਂ, ਅਟੈਕ।
ਜਦੋਂ ਕਿਤੇ ਜੈਕਾਰਾ ਲਾਇਆ ਜਾਂਦਾ ਹੈ ਤਾਂ ਕਿਸੇ ਨਾ ਕਿਸੇ ਮੋਰਚੇ ਨੂੰ ਫਤਿਹ ਕਰਨ ਦੇ ਲਈ ਫੌਜਾਂ ਤੁਰਦੀਆਂ। ਇੱਥੇ ਕਿਹੜਾ ਮੋਰਚਾ ਅੜਿਆ ਹੋਇਆ, ਕਿਹਦੇ ਲਈ ਇਹ ਲੋਕ ਇਕੱਠੇ ਹੋਏ ਆ, ਉਹ ਸਾਰੀ ਗੱਲਬਾਤ ਤੁਹਾਨੂੰ ਦੱਸਦੇ ਆ। ਅਨੰਦਪੁਰ ਸਾਹਿਬ ਦਾ ਇਲਾਕਾ ਹੈ, ਨੂਰਪੁਰ ਬੇਦੀ ਦਾ ਇਲਾਕਾ, ਜਿੱਥੇ ਕਿ ਟਰਾਲੀਆਂ ਭਰੀਆਂ ਜਾ ਰਹੀਆਂ। ਮੈਂ ਦਿਖਾ ਦਿਆਂ, ਲੰਮੀ ਲਾਈਨ ਟਰਾਲੀਆਂ ਦੀ ਲੱਗੀ ਹੋਈ ਹੈ। ਥੈਲੇ ਮਿੱਟੀ ਦੇ ਭਰ ਕੇ ਇਹ ਨੌਜਵਾਨਾਂ ਨੇ ਖੜਾਏ ਆ। ਕਦੋਂ ਤੋਂ ਇਹ ਕੰਮ ਚੱਲ ਰਿਹਾ, ਕਿਹੜੀ ਮੁਸ਼ਕਲ ਇੱਥੇ ਆਣ ਖੜੀ ਹੋਈ ਆ, ਉਹ ਸਾਰੀ ਗੱਲਬਾਤ ਜਿਹੜੀ ਹੈਗੀ ਕਰਾਂਗੇ। ਸਾਡੇ ਨਾਲ ਵੀਰ ਸਿੰਘ ਬੜਵਾ ਜੀ। ਬਾਈ ਜੀ, ਕਿਵੇਂ ਦੇਖਦੇ ਹੋ, ਕਿਹੜੀ ਮੁਸ਼ਕਲ ਹੁਣ ਪੈ ਗਈ ਜਿਹੜੀ ਤੁਸੀਂ ਇੱਥੇ ਇੰਨੇ ਦਿਨਾਂ ਦਾ ਮੋਰਚਾ ਖੋਲ੍ਹਿਆ ਹੋਇਆ? ਕਿੱਥੇ ਜਾ ਕੇ ਇਹ ਟਰਾਲੀਆਂ ਲੈ ਕੇ ਜਾ ਰਹੇ ਹੋ ਤੁਸੀਂ?
ਦੇਖੋ, ਬਰਸਾਤ ਦਾ ਮੌਸਮ ਹੈ। ਇਸ ਸਮੇਂ ਜੋ ਪਾਣੀ ਨੇ, ਇਹ ਪਾਣੀ ਨਹੀਂ ਕਹਿ ਸਕਦੇ ਆਪਾਂ, ਇਹ ਸਰਕਾਰਾਂ ਦੀਆਂ ਨਲਾਇਕੀਆਂ ਦੇ ਕਾਰਨ ਅੱਜ ਜਿਹੜੇ ਪੰਜਾਬ ਦੇ ਹਾਲਾਤ ਬਣੇ ਹੋਏ ਹੈ, ਤਾਂ ਪੰਜਾਬ ਦੇ ਲੋਕ ਡੁੱਬ ਰਹੇ ਹੈ, ਲੋਕਾਂ ਦੇ ਘਰ ਹੜ੍ਹ ਰਹੇ ਹੈ ਤੇ ਲੋਕਾਂ ਦੀਆਂ ਜ਼ਮੀਨਾਂ ਹੜ੍ਹ ਰਹੀਆਂ, ਪਰ ਪੰਜਾਬ ਦੇ ਲੋਕ ਪਾਣੀਆਂ ਤੋਂ ਨਹੀਂ ਘਬਰਾਉਂਦੇ। ਇਹ ਪੰਜਾਬ ਦੇ ਨੌਜਵਾਨ ਹੈ ਜਿਨ੍ਹਾਂ ਨੂੰ ਕਦੇ ਨਸ਼ੇੜੀ ਕਿਹਾ ਜਾਂਦਾ ਸੀ, ਕਦੇ ਅੱਤਵਾਦੀ ਤੇ ਕਦੇ ਵੱਖਵਾਦੀ ਕਿਹਾ ਜਾਂਦਾ ਸੀ। ਅੱਜ ਇਹੀ ਪੰਜਾਬ ਦੇ ਜਿਹੜੇ ਨੌਜਵਾਨ ਹੈ, ਜਿੱਥੇ ਜਿੱਥੇ ਬੰਨਾਂ ਨੂੰ ਪਾੜ ਪੈ ਰਹੀ ਹੈ, ਜਿੱਥੇ ਪੁਲਾਂ ਨੂੰ ਢਾਹ ਲੱਗੀ ਹੋਈ ਹੈ, ਪਿੰਡਾਂ ਨੂੰ ਢਾਹ ਲੱਗੀ ਹੋਈ ਹੈ, ਉਹਨਾਂ ਪਿੰਡਾਂ ਨੂੰ ਬਚਾਉਣ ਦੇ ਲਈ ਪਿਛਲੇ 7 ਦਿਨਾਂ ਤੋਂ ਹੁਣ ਤੱਕ ਤਕਰੀਬਨ 50 ਤੋਂ ਵੱਧ ਟਿੱਪਰ ਮਿੱਟੀ ਦੇ ਇੱਥੇ ਆ ਚੁੱਕੇ ਹੈ, ਜਿਨ੍ਹਾਂ ਨੂੰ ਥੈਲਿਆਂ 'ਚ ਭਰ ਭਰ ਕੇ ਇਹ ਜਿਹੜੇ ਨੌਜਵਾਨ ਹੈ ਦਿਨ ਰਾਤ ਮਿਹਨਤ ਕਰਕੇ ਉਹਨਾਂ ਥਾਵਾਂ ਤੇ ਪੁੱਜਦੇ ਕੀਤੇ ਜਾ ਚੁੱਕੇ ਹੈ।
ਜੇ ਪਾਣੀਆਂ ਤੋਂ ਖਤਰਾ ਨਹੀਂ ਬਈ, ਫਿਰ ਕੀ ਤੋਂ ਖਤਰਾ ਤੁਹਾਨੂੰ?
ਇਹ ਖਤਰਾ ਹੈ ਸਾਨੂੰ ਸਰਕਾਰਾਂ ਤੋਂ। ਕਿਉਂ?
ਸਰਕਾਰਾਂ ਤੋਂ?
ਬਿਲਕੁਲ। ਪੰਜਾਬ ਜਿਹੜਾ ਪੰਜਾਬ ਦਾ ਨਾਂ ਹੈ, ਇਹ ਤਾਂ ਹੈ ਪੰਜਾਂ ਦਰਿਆਵਾਂ ਦੇ ਸਿਰ ਤੇ। ਪੰਜਾਬ ਪਾਣੀਆਂ ਤੋਂ ਡਰ ਨਹੀਂ ਲੱਗਦਾ ਪੰਜਾਬ ਦੇ ਲੋਕਾਂ ਨੂੰ, ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਤੋਂ ਡਰ ਲੱਗਦਾ ਹੈ। ਪੰਜਾਬ ਪਾਣੀਆਂ ਨਾਲ ਵੈਸੇ ਨਹੀਂ ਡੁੱਬਦਾ, ਪਰ ਸਰਕਾਰਾਂ ਜਾਣ ਬੁੱਝ ਕੇ ਪੰਜਾਬ ਨੂੰ ਡੋਬਣਾ ਚਾਹੁੰਦੀਆਂ ਹੈ।
ਤੁਹਾਨੂੰ ਰਾਜਨੀਤਿਕ ਲੋਕਾਂ ਦੇ ਨਾਲ ਕੋਈ ਜੈਲਸੀ ਹੈ, ਕੋਈ ਦੁਸ਼ਮਣੀ ਹੈ? ਤੁਸੀਂ ਉਹ ਬੈਨਰ ਵੀ ਲਾਇਆ ਹੋਇਆ ਪਿੱਛੇ ਵੀ ਭਾਈ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਲੀਡਰ ਦਾ ਇੱਥੇ ਫੋਟੋ ਖਿਚਾਉਣਾ ਮਨਾ।
ਬਿਲਕੁਲ ਸਹੀ ਕਿਹਾ ਤੁਸੀਂ, ਬਿਲਕੁਲ ਸਾਨੂੰ ਜੈਲਸੀ ਹੈ। ਜੈਲਸੀ ਇਸ ਕਰਕੇ ਹੈ ਕਿਉਂਕਿ 6 ਮਹੀਨੇ ਪਹਿਲਾਂ ਸਾਡੀਆਂ ਸਰਕਾਰਾਂ ਰੌਲਾ ਪਾਣਾ ਸ਼ੁਰੂ ਕਰ ਦਿੰਦੀਆਂ ਕਿ ਅਸੀਂ ਵੱਡੇ ਪੱਧਰ ਤੇ ਮੀਟਿੰਗਾਂ ਕਰ ਰਹੇ ਹਾਂ ਤੇ ਟੀਮਾਂ ਬਣਾ ਦਿੱਤੀਆਂ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿੱਥੇ ਕਿਤੇ ਕੋਈ ਖਾਮੀ ਆਵੇਗੀ, ਉਹ ਟੀਮਾਂ ਜਿਹੜੀਆਂ ਜਾ ਕੇ ਵੇਖਣਗੀਆਂ। ਸੋ ਅੱਜ ਜਿੱਥੇ ਸਾਡੇ ਨੌਜਵਾਨ ਦਿਨ ਰਾਤ ਮਿਹਨਤ ਕਰਕੇ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਦਰਿਆਵਾਂ ਦੇ ਉੱਤੇ ਡੰਗੇ ਲਾ ਰਹੇ ਹੈ, ਸਰਕਾਰਾਂ ਨੂੰ ਚਾਹੀਦਾ ਸੀ ਅੱਜ ਤੋਂ 6 ਮਹੀਨੇ ਪਹਿਲੇ ਉਹਨਾਂ ਦਰਿਆਵਾਂ ਦੇ ਡੰਗਿਆਂ ਨੂੰ ਚੈੱਕ ਕਰਕੇ ਉੱਥੇ ਡੰਗੇ ਲਾਏ ਜਾਂਦੇ, ਤਾਂ ਅੱਜ ਸਾਡੇ ਪੰਜਾਬ ਦੇ ਲੋਕ ਆਰਾਮ ਦੇ ਨਾਲ ਘਰਾਂ 'ਚ ਬੈਠ ਸਕਦੇ ਸੀ।
ਤੁਹਾਡੇ ਵਿਧਾਇਕ ਸਾਹਿਬ ਇੱਧਰ ਹਰਜੋਤ ਬੈਂਸ ਹੋਰੀ ਤੇ ਇੱਧਰ ਚੱਡਾ ਸਾਹਿਬ ਵੀ ਪੁਰਜੋਰ, ਉਹ ਕਹਿੰਦੇ ਅਸੀਂ ਲੱਗੇ ਹੋਏ ਆ। ਉਧਰ ਹਰਜੋਤ ਬੈਂਸ ਹੋਰੀ ਤਾਂ ਤੁਸੀਂ ਦੇਖਿਆ ਹੀ ਕਿਸ ਤਰ੍ਹਾਂ ਆਪ ਸਾਰੇ ਕੱਪੜੇ ਲਿਬੜੇ ਹੋਏ ਤੇ ਸੇਵਾ ਕਰ ਰਹੇ ਆ।
ਦੇਖੋ, ਅਸੀਂ ਜਿਹੜੇ ਨੁਮਾਇੰਦੇ ਚੁਣੇ ਆ, ਚਾਹੇ ਸਾਡਾ ਐਮਐਲਏ ਹੈ, ਚਾਹੇ ਸਾਡਾ ਮੰਤਰੀ ਹੈ, ਇਹ ਅਸੀਂ ਇਹ ਪਿੰਡਾਂ ਦੇ ਵਿੱਚ ਆ ਕੇ ਥੈਲੇ ਚੁੱਕਣ ਨੂੰ ਨਹੀਂ ਚੁਣੇ ਹੋਏ। ਇਹਨਾਂ ਦਾ ਕੰਮ ਹੈ ਮੈਨੇਜ ਕਰਨਾ। ਇਹ ਆਪਣਾ ਦਫ਼ਤਰ ਦੇ ਵਿੱਚ ਬੈਠ ਕੇ ਮੈਨੇਜ ਕਰਨ, ਆਪਣਾ ਹਰਾ ਪੈਨ ਚਲਾਣ।
ਤੁਹਾਨੂੰ ਚੰਗੇ ਨਹੀਂ ਲੱਗੇ ਉਹ ਵੀ ਸੇਵਾ ਕਰ ਰਹੇ ਸੀ ਆਪ ਡਟ ਕੇ ਨਾਲ?
ਦੇਖੋ, ਅਸੀਂ ਸੇਵਾ ਕਰਨ ਲਈ ਇਸ ਲਈ ਨਹੀਂ ਚੁਣੇ ਹੋਏ ਕਿ ਆ ਕੇ ਸੜਕਾਂ ਦੇ ਉੱਤੇ ਥੈਲੇ ਚੱਕਦੇ ਫਿਰਨ। ਥੈਲੇ ਚੱਕਣ ਨੂੰ ਸਾਡੇ ਲੱਖਾਂ ਨੌਜਵਾਨ ਖੜੇ ਐ। ਇਹਨਾਂ ਦਾ ਕੰਮ ਹੈ ਮੈਨੇਜ ਕਰਨਾ, ਹਰਾ ਪੈਨ ਚਲਾਣਾ, ਪ੍ਰਸ਼ਾਸਨ ਨੂੰ ਪੱਬਾਂ ਭਾਰ ਕਰਨਾ। ਜਿੱਥੇ ਕੋਈ ਮੁਸੀਬਤ ਆਂਦੀ ਹੈ, ਉੱਥੇ ਪ੍ਰਸ਼ਾਸਨ ਪੁੱਜਦਾ ਹੋਣਾ ਚਾਹੀਦਾ। ਅੱਜ ਬੜੇ ਪੁਲ ਜਿਹੜਾ ਅਨੰਦਪੁਰ ਸਾਹਿਬ ਨੂੰ ਜੋੜਨ ਵਾਲਾ ਹੈ, ਉਸ ਦੇ ਉੱਤੇ ਸਿਰਫ ਮਨਰੇਗਾ ਵਾਲੀਆਂ ਬੀਬੀਆਂ ਲਗਾਈਆਂ ਹੋਈਆਂ। ਕਿਆ ਇਹਨਾਂ ਕੋਲ ਹੋਰ ਕੋਈ ਲੇਬਰ ਨਹੀਂ ਹੈਗੀ? ਮਨਰੇਗਾ ਵਾਲੀਆਂ ਬੀਬੀਆਂ ਬੰਦੇ ਦੱਸਦੇ ਸੀ ਕਿ 10 ਦਿਨ ਦੇ ਵਿੱਚ ਸਿਰਫ ਇੱਕ ਟਰਾਲਾ ਭਰਿਆ ਉਹਨਾਂ ਤੋਂ, ਤੇ ਸਾਡੇ ਬੰਦੇ ਨੇ 7 ਦਿਨ ਦੇ ਵਿੱਚ ਘੱਟੋ ਘੱਟ 500 ਮਿੱਟੀ ਦਾ ਟਰਾਲਾ ਭਰ ਕੇ ਪਹੁੰਚਾਇਆ ਉੱਥੇ।
ਤੇ ਤੁਹਾਨੂੰ ਵੀ ਪ੍ਰਸ਼ਾਸਨ ਨੇ ਕਿਹਾ ਹੁਣ ਆ ਕੇ ਵੀ ਚਲੋ ਬਈ ਸਾਨੂੰ ਲੋੜ ਆ, ਸਾਡੀ ਮਦਦ ਕਰੋ?
ਬਿਲਕੁਲ ਨਹੀਂ। ਇਹ ਸਾਡਾ ਆਪਣਾ ਜਿਹੜਾ, ਕਿਉਂਕਿ ਅਸੀਂ ਜਥੇਬੰਦੀ ਦੇ ਨੁਮਾਇੰਦੇ ਹਾਂ ਤੇ ਸਾਡਾ ਫਰਜ਼ ਬਣਦਾ ਹੈ ਕਿ ਜਿੱਥੇ ਕਿਤੇ ਵੀ ਸਾਡੇ ਕਿਸਾਨਾਂ ਨੂੰ, ਸਾਡੇ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਪੰਜਾਬੀਆਂ ਲਈ ਖੜਾ ਹੈ, ਖੜਾ ਸੀ ਤੇ ਹਮੇਸ਼ਾ ਖੜਾ ਰਹੇਗਾ। ਤੇ ਸਰਕਾਰਾਂ ਸਾਥ ਦੇਣ ਨਾ ਦੇਣ, ਪਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਔਖੇ ਪਲ ਦੇ ਵਿੱਚ ਖੜੇ ਹੈ।
ਤੁਸੀਂ ਆਪ ਹੀ ਲੱਗ ਗਏ ਥੈਲੇ ਭਰਨ ਬਿਨਾਂ ਕਿਸੇ ਦੇ ਕਹੇ?
ਬਿਲਕੁਲ ਜੀ, ਬਿਲਕੁਲ। ਇਹ ਸੰਗਤਾਂ ਦੀ ਆਵਾਜ਼ ਸੀਗੀ ਕਿ ਅਸੀਂ ਇਕੱਠੇ ਹੋਈਏ ਤੇ ਇਕੱਠੇ ਹੋ ਕੇ ਕੁਝ ਇਹੋ ਜਿਹੇ ਕਾਰਜ ਕਰੀਏ, ਜਿੱਥੇ ਕਿਤੇ ਸਰਕਾਰ ਨਹੀਂ ਪਹੁੰਚਦੀ ਉੱਥੇ ਅਸੀਂ ਚੱਲੀਏ ਤੇ ਆਪਣੇ ਲੋਕਾਂ ਨੂੰ ਬਚਾਉਣ ਵਾਸਤੇ ਜੋ ਵੀ ਸਾਡੇ ਕੋਲੋਂ ਸਰਦਾ ਹੈ, ਅਸੀਂ ਉੱਤੇ ਪੁਰਜ਼ੋਰ ਆਪਣਾ ਜ਼ੋਰ ਲਾਈਏ।
ਤੁਸੀਂ ਬਈ ਬਿਨਾਂ ਸੱਦੇ ਤੋਂ ਹੀ ਆ ਗਏ ਤੁਸੀਂ ਵੀ?
ਹਾਂਜੀ ਹਾਂਜੀ, ਸਾਰੇ ਇੱਥੇ ਆਏ ਵੀ।
ਹੋਰ ਬਾਕੀ ਜਿਹੜੇ ਤੁਹਾਡੇ ਆਪਣੇ ਕੋਈ ਕੰਮਕਾਰ ਸੀ ਉਹ ਸਾਰੀ ਚੀਜ਼ਾਂ?
ਬਸ ਛੱਡੇ ਵੀ ਆਈ ਹਜੇ ਤਾਂ।
ਕਿਉਂ ਇਦਾਂ ਤੁਹਾਡੇ ਮਨ ਵਿੱਚ ਆਇਆ ਵੀ ਇੱਥੇ ਆ ਕੇ ਥੈਲੇ ਭਰੀਏ?
ਬਸ ਇੱਦਾਂ ਹੀ ਆ, ਸਾਰੇ ਨੌਜਵਾਨ ਇੱਥੇ ਆਏ ਵੇ ਸਾਰੇ ਬਿਨਾਂ ਕਹੇ ਤੇ ਜੀ।
ਪਰ ਲੋਕ ਤਾਂ ਕਹਿੰਦੇ ਵੀ ਪੰਜਾਬ ਦੇ ਨੌਜਵਾਨ ਵੀ ਕੰਮ ਨਹੀਂ ਕਰਦੇ ਹੁਣ ਇੱਥੇ ਵੀ ਵਿਦੇਸ਼।
ਸਾਰੇ ਕਰਦੇ ਜੀ, ਸਾਰਾ ਏਰੀਆ ਲੱਗਿਆ ਵਾ ਜੀ। ਹਜੇ ਤਾਂ ਘਟ ਗਏ ਜੀ, ਸਕੂਲ ਕਾਲਜ ਲੱਗੇ ਨਿਆਣਿਆਂ ਦੇ, ਨਹੀਂ ਤਾਂ ਨਿਆਣੇ ਵੀ ਆਉਂਦੇ ਹੋਰ ਬਹੁਤ ਜੀ।
ਅੱਛਾ, ਬੱਚੇ ਵੀ ਇੱਥੇ ਵੀ ਦੇਖਿਆ ਬੱਚੇ ਖੜੇ ਸੀ, ਉਹ ਕਾਹਦਾ ਕੰਮ ਕਰਦੇ ਫਿਰ ਉਹ ਬੱਚੇ?
ਹਾਂਜੀ। ਬਸ ਸਾਰਾ ਹੀ ਆ, ਬੋਰੀਆਂ ਭਰਦੇ ਜੀ।
ਮਿੱਟੀ ਭਰੀ ਜਾਂਦੇ?
ਹਾਂਜੀ।
ਮਿੱਟੀ ਭਰਦੇ ਨਿਆਣੇ, ਸਾਰਾ ਕੰਮ ਕਰਦੇ ਜੀ।
ਹਾਂਜੀ ਹਾਂਜੀ, ਸਾਰਾ ਕੰਮ ਕਰਦੇ।
7-7 ਸਾਲ ਦੇ ਲੱਗੇ ਵੇ, 8-8 ਸਾਲ ਦੇ ਨਿਆਣੇ ਜੀ।
7-8 ਸਾਲ ਦੇ ਬੱਚੇ?
ਹਾਂ, ਮਿੱਟੀ ਭਰਨ ਉਧਰ।
ਬਿਲਕੁਲ। ਬਾਈ ਜੀ, ਤੁਹਾਡਾ ਅਨੰਦਪੁਰ ਸਾਹਿਬ ਦਾ ਜਿਹੜਾ ਇਲਾਕਾ ਸਭ ਤੋਂ ਪਹਿਲਾਂ ਆਉਂਦਾ ਉਧਰੋਂ ਪਹਿਲਾਂ, ਤੇ ਇੱਥੇ ਹਮੇਸ਼ਾ ਹੀ ਸਮੱਸਿਆ ਇੱਦਾਂ ਰਹਿੰਦੀ ਹੈ ਜਾਂ ਇਹ ਆਫਤ ਜਿਹੜੀ ਹੁਣ ਇੱਦਾਂ ਆਈ ਆ, ਹਰ ਸਾਲ ਤਾਂ ਨਹੀਂ ਭਰਨੇ ਪੈਂਦੇ ਥੈਲੇ?
ਦੇਖੋ, 1988 ਚ ਬਹੁਤ ਵੱਡੇ ਪੱਧਰ ਤੇ ਆਈ ਸੀਗੀ, ਉਸ ਤੋਂ ਬਾਅਦ 23 ਚ ਆਈ ਸੀਗੀ, ਪਰ ਇਸ ਵਾਰ 25 ਨੇ ਉਹ ਸਾਰੇ ਰਿਕਾਰਡ ਤੋੜ ਦਿੱਤੇ, ਕਿਉਂਕਿ ਨਹਿਰਾਂ ਬਣੀਆਂ ਨੂੰ 70 ਸਾਲ ਹੋ ਗਏ। ਸਤਲੁਜ ਦੇ ਬੰਨਿਆਂ ਉੱਤੇ ਗੈਰ ਕਾਨੂੰਨੀ ਮਾਈਨਿੰਗ ਦੱਬ ਕੇ ਹੋਈ, 70 ਸਾਲਾਂ 'ਚ ਹੋਈ, ਇਹ ਨਹੀਂ ਮੈਂ ਕਹਿੰਦਾ ਹੁਣੇ ਹੋਈ ਜਾਂ ਪਹਿਲਾਂ ਹੋਈ। ਉਸ ਤੋਂ ਬਾਅਦ ਜਿਹੜੇ ਬੰਨ ਸੀਗੇ ਉਹ ਪਠਾਨਕੋਟੀ ਪੱਥਰ ਨਾਲ ਲੱਗਣੇ ਚਾਹੀਦੇ ਤੇ ਉਹ ਲੋਕਲ ਪੱਥਰ ਲੱਗੇ ਆ। ਇੱਥੋਂ ਉਸ ਵੱਡੀ ਸਮੱਸਿਆ ਔਰ ਆਉਣੇ ਵਾਲੇ ਸਮੇਂ 'ਚ ਜਾਂਚ ਦਾ ਵਿਸ਼ਾ ਹੋਣਾ ਵੀ ਜਦੋਂ ਪਠਾਨਕੋਟੀ ਉਹ ਭਾਰਾ ਪੱਥਰ ਹੁੰਦਾ, ਉਹਦਾ ਵਜਨ ਵੀ ਉਨਾ ਹੀ ਹੁੰਦਾ, ਮਾਫ ਕਰਨਾ, ਸਾਈਜ਼ ਉਨਾ ਹੀ ਹੁੰਦਾ ਦੋਹਾਂ ਦਾ, ਪਰ ਜਿਹੜਾ ਪਠਾਨਕੋਟੀ ਪੱਥਰ ਉਹਦਾ ਵਜਨ 4 ਗੁਣਾ ਹੁੰਦਾ। ਉਹ ਟੁੱਟੇ। ਪਰ ਇੱਕ ਮੈਂ ਮਾਣ ਨਾਲ ਕਹਿਣਾ ਚਾਹੁੰਦਾ, ਪਹਿਲਾਂ ਤਾਂ ਸਾਡੇ ਸਿਆਣੇ ਲੱਗੇ ਰਹੇ, ਹੁਣ ਜਿੱਥੇ ਜਿੱਥੇ ਬੰਨ ਮਾਰੇ ਨਾ ਇਹਨਾਂ ਨੌਜਵਾਨਾਂ ਨੇ, ਰੱਬ ਤੋਂ ਡਰ ਕੇ ਕਹਿੰਦਾ ਅਸੀਂ ਕਿਸੇ ਦਾ ਕੁਝ ਕਰ ਨਹੀਂ ਸਕਦੇ। ਬਾਬਾ ਗੁਰਦਿੱਤਾ ਜੀ ਦੇ ਡੰਗੇ ਲਾਣੇ ਸ਼ੁਰੂ ਕੀਤੇ, ਸੰਤ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲਿਆਂ ਦੀ ਅਗਵਾਈ 'ਚ ਹਰੀਵਾਲ ਲਾਇਆ। ਉਸ ਤੋਂ ਬਾਅਦ ਬਾਬਾ ਬੁੱਢਣ ਸ਼ਾਹ ਸੇਵਾ ਜਾਰੀ ਹੈ, ਨਹਿਰਾਂ ਦੀ ਪਟਰੀਆਂ ਜਿੱਥੇ ਜਿੱਥੇ ਨਹੀਂ ਬੰਨ ਮਾਰੇ ਨਾ, ਉਹ ਬੰਨ ਹਿੱਲ ਨਹੀਂ ਸਕੇ। ਟੱਕਰ ਸਾਡੀ ਇਸ ਵੇਲੇ ਸਰਕਾਰਾਂ ਦੇ ਨਾਲ ਨਾਲ ਭਾਖੜੇ ਦੀਆਂ ਗਲਤ ਨੀਤੀਆਂ ਦੇ ਨਾਲ ਹੈ। ਵਾਟਰ ਬੰਬ ਬੰਨੇ ਹੋਏ ਆ ਸਾਡੇ ਉੱਪਰ। ਜਦ ਅਸੀਂ ਨਹਿਰਾਂ ਮੰਗਦੇ ਆ ਤਾਂ ਇਹਨਾਂ ਕੋਲ ਪਾਣੀ ਨਹੀਂ ਹੈ। ਜਦ ਹੁਣ ਇਹ ਹੜ੍ਹਾਂ ਦਾ ਪਾਣੀ ਰੋਕ ਕੇ ਦੇਖ ਲੈਣ, ਜੇ ਨਹਿਰਾਂ ਚੈਨਲਾਈਜ਼ ਕਰਕੇ, ਸੂਏ ਕਰਕੇ ਚੈਨਲਾਈਜ਼ ਸਾਰਾ ਪਾਣੀ ਡਿਵਾਈਡ ਕੀਤਾ ਹੁੰਦਾ ਤਾਂ ਜਿੰਨਾ ਮਰਜ਼ੀ ਪਾਣੀ ਆ ਜਾਵੇ, ਸਾਡਾ ਕੋਈ ਵਿਗਾੜ ਨਹੀਂ ਸਕਦਾ। ਹੁਣ ਅਸੀਂ ਨਜਿੱਠ ਲੈਣਾ, ਅਸੀਂ ਰੱਬ ਤੇ ਡਰ ਕੇ ਕਹਿੰਦੇ ਥੋੜ੍ਹੀ ਗਲੇ ਦੀ ਵੀ ਦਿੱਕਤ, ਅਸੀਂ ਸક્ષਮ ਹੈ। ਇੱਕ ਤੁਸੀਂ ਸਵਾਲ ਪੁੱਛਿਆ ਸੀਗਾ ਵੀਰ ਸਿੰਘ ਹਰਾਂ ਨੂੰ ਭਈ ਇਹ ਤਿਆਰੀ ਕਿੱਦਾਂ ਕੀਤੀ, ਇਹੀ ਮਾਈਂਡ ਗੇਮ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ, ਪ੍ਰਧਾਨ ਮੰਤਰੀ ਸਾਹਿਬ ਨੂੰ ਕਹੂੰਗਾ, ਇਹੀ ਮੈਨੇਜਮੈਂਟ ਹੈ। ਹੜ੍ਹ ਆਇਆ ਔਰ ਅਸੀਂ ਇੱਕ ਮੈਨੇਜਮੈਂਟ ਇਹ ਵੀ ਬਣਾਈ ਵੀ 1 ਲੱਖ ਗੱਟਾ ਰਿਜ਼ਰਵ ਰੱਖਣਾ, ਸਾਡੇ ਕੋਲ ਹਰ ਵੇਲੇ 10 ਟਰਾਲੀਆਂ ਰਿਜ਼ਰਵ ਹੁੰਦੀਆਂ।
ਉਹ ਕਹਿੰਦੇ ਕਿੱਥੇ ਮੈਨੇਜਮੈਂਟ ਹੈ? ਮੁੱਖ ਮੰਤਰੀ ਸਾਹਿਬ ਕਹਿੰਦੇ 70 75 ਟਰੈਕਟਰ ਤਾਂ ਪਰਸੈਂਟ ਤਾਂ ਇੱਥੇ ਟਰੈਕਟਰ ਫਾਲਤੂ ਤੁਰਿਆ ਫਿਰਦਾ, ਕੋਈ ਉਹ ਖੰਭੇ ਖਿੱਚਣ ਨੂੰ ਰੱਖੇ ਹੋਏ ਆ, ਕੋਈ ਮਕਾਨਾਂ ਜਾਣ ਨੂੰ ਰੱਖੇ ਹੋਏ ਆ, ਬਾਕੀ ਇਹ ਧਰਨੇ ਚ ਲਈ ਫਿਰਦੇ ਆ।
ਅੱਜ ਆ ਕੇ ਦੇਖਣ ਨਾ ਫਿਰ ਕਿਸੇ ਬੰਨ ਪਰ, ਅੱਜ ਉਹੀ ਮਾਵਾਂ ਦੇ ਸੂਰਮਿਆਂ ਨੇ, ਉਹੀ ਟਰੈਕਟਰਾਂ ਨੇ, ਡੈਕਾਂ ਵਾਲਿਆਂ ਨੇ ਹਨੇਰੀ ਲਿਆਂਦੀ ਪਈ ਔਰ ਚੜ੍ਹਦੀ ਕਲਾ ਦੇ ਜਿਹੜੇ ਸ਼ਬਦ ਲੱਗੇ ਉਹਦੇ ਤੇ। ਅੱਜ ਮੁੱਖ ਮੰਤਰੀ ਸਾਹਿਬ ਹੁਣ ਦੇਖਣ ਦੀ ਲੋੜ ਹੈ। ਮਾਫ ਕਰਨਾ, ਤੁਹਾਡੀ ਸਿਹਤ ਖਰਾਬ ਹੈ, ਮੈਂ ਉਹਦੇ ਤੇ ਕਟਾਕਸ਼ ਨਹੀਂ ਕਰਨਾ। ਸਾਨੂੰ ਪਤਾ ਸਾਡੇ ਕਿਆ ਹਾਲ ਹੈ, ਸਾਡੇ ਗਲੇ ਸਲੈਂਸਰਾਂ ਵਾਂਗੂ ਫਟ ਗਏ। ਰਾਤਾਂ ਨੂੰ ਜੇ ਆਨੰਦਪੁਰ ਤੋਂ ਆਵਾਜ਼ ਪਈ, ਇਹ ਮੈਂ ਇਹ ਨਹੀਂ ਕਹਿੰਦਾ ਇਹ ਸਾਰੇ ਨੌਜਵਾਨਾਂ ਦਾ ਕੰਮ ਹੈ, ਚੰਦਪੁਰ ਤੋਂ ਆਵਾਜ਼ ਪਈ, ਹਰੀਆਲ ਤੋਂ ਆਵਾਜ਼ ਪਈ, ਤਾਂ ਉਹ ਟਰੈਕਟਰਾਂ ਵਾਲੇ ਸੂਰਮੇ ਖੜੇ ਤੇ।
ਲੋਕਾਂ ਨੇ ਕਹਿਣਾ ਬਾਈ ਨੇ ਜ਼ਿਆਦਾ ਹੀ ਮਾਲ ਛਕਿਆ ਹੋਇਆ ਲੱਗਦਾ, ਜਿਹੜਾ ਏਦਾਂ ਗਲਾ ਫਟਿਆ ਹੋਇਆ।
ਮੈਂ ਫੁੱਲ ਨਸ਼ੇ 'ਚ ਆ ਜੀ।
ਕਾਹਦੇ ਨਸ਼ੇ 'ਚ?
ਮੈਂ ਫੁੱਲ ਨਸ਼ੇ 'ਚ ਇਸ ਵਕਤ।
ਕਾਹਦਾ ਕੀਤਾ?
ਮੈਨੂੰ ਪੰਜਾਬੀਅਤ ਦਾ ਨਸ਼ਾ ਏ, ਮੈਨੂੰ ਸੰਤ ਬਾਬਾ ਸਤਨਾਮ ਸਿੰਘ ਦਾ ਨਸ਼ਾ ਏ, ਮੈਨੂੰ ਸੰਤ ਬਾਬਾ ਅਮੇਦਗਿਰ ਦਾ ਨਸ਼ਾ ਏ, ਮੈਨੂੰ ਦਰਸ਼ਨ ਦਾਸ ਮਹਾਰਾਜ ਦਾ ਨਸ਼ਾ ਏ, ਮੈਨੂੰ ਰਮਨਾਨੰਦ ਬਾਬਾ ਜੀ ਦਾ ਨਸ਼ਾ ਏ, ਅਖੰਡਾਨੰਦ ਦਾ ਸਮਾਂ ਬਾਬਾ ਬਲਦੇਵ ਸਿੰਘ ਬਗੀਚੀ ਵਾਲਿਆਂ ਦਾ ਨਸ਼ਾ ਏ। ਜਿੰਨੇ ਮਹਾਂਪੁਰਸ਼ ਹੈ ਪੰਜਾਬ ਦੇ, ਜਿੰਨਿਆਂ ਦੇ ਤਪ ਜਪ ਦੇ ਨਾਲ ਜਿਹੜੀ ਆ ਸਾਰੀ ਫਿਰਕੀ ਘੁੰਮੀ ਵੀ, ਮੈਨੂੰ ਉਹਨਾਂ ਦਾ ਨਸ਼ਾ ਏ। ਪਰ ਜਿਹੜਾ ਦੂਆ ਨਸ਼ਾ ਏ, ਉਹ ਮੈਂ ਸਰਕਾਰ ਨੂੰ ਚੈਲੰਜ ਕਰਦਾ ਤੁਹਾਡੇ ਮਾਧਿਅਮ ਰਾਹੀਂ, ਅੱਜ ਕਰ ਲੈਣ, ਰਾਤ ਨੂੰ ਸੁੱਤੇ ਹੋਏ ਦਾ ਕਰ ਲੈਣ, ਡੋਪ ਟੈਸਟ ਕਰ ਲੈਣ। ਆ ਤਾਂ ਲੋਕਾਂ ਖਾਤਰ ਫਟ ਰਹੇ ਨੇ। ਡਾਕਟਰ ਨੇ ਪੂਰਾ ਮਨਾ ਕੀਤਾ ਵੀ ਬੋਲੀ ਨਾ, ਸ਼ਾਂਤ ਰਹੀਂ, ਰਹਿ ਨਹੀਂ ਹੁੰਦਾ। ਇਹ ਤਾਕਤ ਬਣ ਕੇ ਪੰਜਾਬ ਖੜਿਆ, ਮੈਨੂੰ ਅੱਜ ਪੰਜਾਬ ਦੀ ਜਵਾਨੀ ਦਾ ਨਸ਼ਾ ਹੈ।
ਤੁਸੀਂ ਕਹਿੰਦੇ ਟਰੈਕਟਰਾਂ ਨੇ ਨੇਰੀ ਲਿਆਂਦੀ ਪਈ, ਉਹ ਕਹਿੰਦੇ ਨੇਰੀ ਤਾਂ ਹੈਲੀਕਾਪਟਰ ਦੇ ਪੱਖੇ ਨੇ ਲਿਆਂਦੀ ਹੋਈ ਆ।
ਆ ਉਹਦੀਆਂ ਤਰਪਾਲਾਂ ਉਡਾਤੀਆਂ ਗਰੀਬ ਆਦਮੀ ਦੀਆਂ ਇਹਨਾਂ ਨੇ।
ਉਹ ਕਹਿੰਦੇ ਮਦਦ ਕਰ ਰਹੇ ਆ, ਅਸੀਂ ਹੈਲੀਕਾਪਟਰ ਦੇ ਦਿੱਤਾ, ਮੁੱਖ ਮੰਤਰੀ ਸਾਹਿਬ ਕਹਿੰਦੇ।
ਪ੍ਰਸ਼ਾਦੇ ਤਾਂ ਮਾਫ ਕਰਨਾ, ਜਿਹੜਾ ਉਹ ਪਾਈਆ ਪਾਈਆ ਤੇਲ ਹੈ ਜਾਂ ਮੈਨੂੰ ਨਹੀਂ ਪਤਾ ਅੱਧਾ ਕਿਲੋ ਆ, ਉਹ ਤਾਂ ਸਿੱਟਤਾ ਹੀ ਨਹੀਂ ਦਰਿਆ 'ਚ। ਪਰ ਉਹ ਛੱਤ ਪਰ ਜਿਹੜਾ ਸਮਾਨ ਵਿਚਾਰੇ ਗਰੀਬ ਲਕੋ ਕੇ ਵੇਚਦੇ, ਉਹਨਾਂ ਦੀਆਂ ਤਰਪਾਲਾਂ ਉਡਾਤੀਆਂ। ਉਹ ਯਾਰ ਕੋਈ ਮੈਨੇਜਮੈਂਟ ਚਾਹੀਦੀ। NDRF ਦਾ ਕੰਮ ਦੇਖ ਲਓ, ਮਾਫ ਕਰਨਾ, ਕਟਾਕਸ਼ ਤਾਂ ਮੈਂ ਕਰਦਾ ਏ, ਕਿਤੇ ਮਦਦ ਵੀ ਕਰੀ ਹੋਣੀ ਇਹਨਾਂ ਨੇ, ਪਰ ਇਹਨਾਂ ਦਾ ਕੰਮ ਕਿਆ ਏ? ਕਿਸ਼ਤੀ 'ਚ 2 ਘੰਟੇ ਲਾਉਂਦੇ ਫੂਕ ਭਰਨੇ ਨੂੰ, 2 ਘੰਟੇ ਲਾਉਂਦੇ ਕੱਢਣ ਨੂੰ। ਮੈਨੂੰ ਦੱਸੋ ਕਿਹੜੇ ਬੰਨ ਪਰ NDRF ਲੱਗੀ ਵੀ?
ਉੱਥੇ ਚਮਕੌਰ ਸਾਹਿਬ ਆਰਮੀ ਹੈ, ਜ਼ਿਆਦਾ ਜਾਣਕਾਰੀ ਹੋਈ ਤੁਸੀਂ ਸੋਧ ਕਰਦੇ ਹੋ। ਹਰੀਵਾਲ ਬੰਨ ਪਰ ਪੰਜਾਬੀ ਲੱਗੇ ਵੇ, ਪ੍ਰਸ਼ਾਸਨ ਲੱਗਿਆ ਵਾ, ਮੈਂ ਨਹੀਂ ਕਹਿੰਦਾ, ਚਲੋ ਮੰਤਰੀ ਲੱਗਿਆ ਵਾ, ਗੱਟੇ ਚੱਕ ਲਏ ਕਰ ਲਏ, ਉਹਦੇ ਤਾਂ ਬਾਅਦ ਚੋਂ ਕਰਾਂਗੇ ਗੱਲ ਵੀ ਕਮੀਆਂ ਕਿੱਥੇ ਰਹੀਆਂ।
ਗੱਲ ਕਰਨੀ ਆ ਹਲੇ, ਮਤਲਬ ਹੈਗੀਆਂ ਗੱਲਾਂ ਤੁਹਾਡੇ ਅੰਦਰ?
ਬਿਲਕੁਲ ਬਿਲਕੁਲ ਕਰਨੀ ਆ ਜੀ। ਗੈਰ ਕਾਨੂੰਨੀ
ਨਹੀਂ, ਇੰਨਾ ਇੰਨਾ ਹਿੰਮਤ ਉਹ ਕਰ ਰਹੇ, ਅਜੇ ਵੀ ਤੁਹਾਡੇ ਅੰਦਰ ਗੱਲਾਂ ਕੋਈ ਪਈਆਂ?
ਗੱਲਾਂ ਹੈਗੀਆਂ ਜੀ। ਗੈਰ ਕਾਨੂੰਨੀ ਮਾਈਨਿੰਗ ਇਹ ਬੰਦ ਹੋਣੀ ਚਾਹੀਦੀ ਹੈ, ਨਹੀਂ ਹੁਣ ਇਹਨੂੰ ਬੰਦ ਕਰਕੇ ਦੱਸਾਂਗੇ। ਹੁਣ ਦਰਿਆਵਾਂ 'ਚ ਨੌਜਵਾਨ ਉਤਰੂਗਾ ਪੰਜਾਬ ਦਾ, ਹੜ੍ਹਨ ਨੂੰ ਅਸੀਂ ਬੈਠੇ ਐ, ਜਿਨ੍ਹਾਂ ਦਾ ਕਸੂਰ ਕੋਈ ਨਹੀਂ। ਆ ਫਸਲਾਂ ਬਰਬਾਦ ਹੋਈਆਂ, ਇੱਥੇ ਬਿਆਣੇ ਦੇ ਬੰਦੇ ਖੜੇ ਐ, ਲੋਕਾਂ ਦੇ ਚਾਰੇ ਹਜੇ ਤਾਂ ਨਤੀਜੇ ਸਾਹਮਣੇ ਆਣੇ। ਖੜੀਆਂ ਮੱਕੀਆਂ ਜਿਨ੍ਹਾਂ ਵਿੱਚ ਪਣਾ ਚੜ ਜਾਂਦਾ ਏ, ਉਹ ਵੱਢ ਵੱਢ ਕੇ ਵਿਚਾਰੇ ਭੇਜ ਰਹੇ ਨੇ ਲੋਕ, ਕਿਉਂਕਿ ਉਹਨਾਂ ਨੂੰ ਪਤਾ ਹੋਣੇ ਕਿਸੇ ਕੰਮ ਦੀ ਨਹੀਂ। ਧਾਨ ਦਾ ਕੋਈ ਐਸਟੀਮੇਟ ਨਹੀਂ। ਇਹ ਅੱਜ ਤਾਂ ਇਹੀ ਲੜੀ ਜਾਂਦੇ ਬੀਜੇਪੀ ਵਾਲੇ, ਇੰਨੇ ਹਜ਼ਾਰ ਕਰੋੜ ਹਮਨੇ ਰੱਖਾ ਥਾ, ਉਹ ਕਿੱਥੇ ਗਿਆ? ਉਹ ਕਹਿੰਦੇ ਦਿੱਤਾ ਹੈ ਨਹੀਂ। ਸਾਨੂੰ ਤਾਂ ਇਹਨਾਂ ਸਿਆਪੇ ਨੇ ਮਾਰ ਲਿਆ। ਤੁਸੀਂ ਪੰਜਾਬ ਨੂੰ ਆਵਾਜ਼ ਮਾਰੋ, ਪਹਿਲਾਂ ਬੰਨ ਬਚਾਈਏ, ਨਹਿਰਾਂ ਬਚਾਈਏ, ਫੇਰ ਤੁਹਾਤੋਂ ਸਵਾਲ ਪੁੱਛਾਂਗੇ। ਚੰਗੇ ਕੰਮ ਦੀ ਤੁਹਾਡੀ ਸਿਫਤ ਕਰਾਂਗੇ, ਬੁਰੇ ਕੰਮ ਦਾ ਜਾਂ ਗਲਤ ਨੀਤੀਆਂ ਦਾ ਗੱਡ ਕੇ ਵਿਰੋਧ ਕਰਾਂਗੇ।
ਬਿਲਕੁਲ। ਸੋ ਨੌਜਵਾਨ ਇਹ ਖੜੇ ਆ, ਸੋ ਨੌਜਵਾਨਾਂ ਨੂੰ ਪੁੱਛੋ ਬਾਈ, ਨੌਜਵਾਨਾਂ ਨੂੰ ਤਾਂ ਮੰਡੀਰ ਸ਼ਬਦ ਵਰਤੇ ਜਾਂਦਾ,
ਇਹ ਬਿਲਕੁਲ ਗਲਤ ਸ਼ਬਦ ਹੈ ਜੀ ਜਿਹੜਾ ਵਰਤਿਆ ਜਾਂਦਾ ਏ। ਇਹ ਜਿਹੜੀ ਮੰਡੀਰ ਹੈ, ਇਹੀ ਮੰਡੀਰ ਜਦੋਂ ਵੀ ਇੱਦਾਂ ਦਾ ਮਾੜਾ ਸਮਾਂ ਆਉਂਦਾ ਹੈ ਤਾਂ ਸਭ ਤੋਂ ਅੱਗੇ ਹੁੰਦੀ ਹੈ, ਸਭ ਤੋਂ ਪਹਿਲਾਂ ਮਦਦ ਕਰਨ ਨੂੰ ਪੁੱਜਦੀ ਹੈ। ਇੱਕ ਇੱਕ ਦੂਜੇ ਨੂੰ ਦੇਖ ਕੇ, ਭਰਾਵਾਂ ਨੂੰ ਦੇਖ ਕੇ ਸਾਰੇ ਦੇ ਪੁੱਜਦੇ ਆ, ਇਕੱਠੇ ਹੋ ਕੇ ਸੇਵਾ ਕਰਦੇ ਆ। ਜਿੱਦਾਂ ਹੁਣ ਇਹ ਮਾੜਾ ਟਾਈਮ ਆਇਆ ਏ, ਆਪਣੇ ਸਾਰੇ ਭਰਾ ਇੱਥੇ ਜਿੱਦਾਂ ਇਕੱਠੇ ਹੋਏ ਆ, ਮਿੱਟੀ ਦੀਆਂ ਬੋਰੀਆਂ ਭਰ ਕੇ ਜਿੱਥੇ ਜਿੱਥੇ ਵੀ ਲੋੜ ਪੈਂਦੀ ਆ ਸਾਰੇ ਉੱਥੇ ਪੁੱਜਦੇ ਆ ਅਤੇ ਉੱਥੇ ਜਾ ਕੇ ਮਦਦ ਕਰਦੇ ਆ। ਕਈ ਬੰਨ੍ਹ ਰੋਕੇ ਆ ਇਹਨਾਂ ਨੇ, ਜਿੱਦਾਂ ਆਪਣੇ ਹਰੀਵਾਲ ਵਾਲੀ ਸਾਈਡ ਹੋ ਗਿਆ, ਨੰਗਲ, ਆਪਣੇ ਜਿੰਨਾ ਵੀ ਇਲਾਕਾ ਇੱਥੋਂ ਪੁੱਜਦੇ ਆ ਉੱਥੇ ਟਰਾਲੀਆਂ ਲੈ ਕੇ। ਇਹ ਬਿਲਕੁਲ ਗਲਤ ਆ ਜੀ।
ਤੁਸੀਂ ਹੁਣ ਪਹਿਲਾਂ ਵੀ ਇੱਦਾਂ ਹੀ ਇਕੱਠੇ ਰਹਿੰਦੇ ਆ ਗਰੁੱਪ 'ਚ ਕਿ ਮਤਲਬ ਇਹ ਤੁਹਾਨੂੰ ਆਫਤ ਨੇ ਇਕੱਠੇ ਕਰਤਾ?
ਨਹੀਂ ਜੀ, ਸਾਰੇ ਭਰਾ ਹੀ ਅਸੀਂ ਇਕੱਠੇ ਰਹਿੰਦੇ ਆ, ਬਸ ਇੱਕ ਦੂਜੇ ਨੂੰ ਫੋਨ ਕਰ ਕਰਕੇ ਜੀ ਇੱਦਾਂ ਆਪਾਂ ਸੇਵਾ ਕਰਨੀ ਆ, ਸਾਰੇ ਪੁੱਜੋ, ਅਤੇ ਇੱਕ ਸ਼ਬਦ ਕਹਿਣ 'ਤੇ ਵੀ ਸਾਰੇ ਇਕੱਠੇ ਹੋ ਗਏ ਜੀ।
ਬਾਪੂ ਜੀ, ਕਿਵੇਂ ਦੇਖਦੇ ਹੋ ਇੱਥੇ ਹੁਣ ਇਕੱਠੇ ਹੋ ਗਏ ਨੌਜਵਾਨ, ਤੇ ਤੁਸੀਂ ਤਾਂ ਇਹ ਨਹੀਂ ਕਿਹਾ ਵੀ ਯਾਰ ਅਸੀਂ ਤਾਂ ਹੁਣ ਬਜ਼ੁਰਗ ਆ, ਸੱਤ ਕਿਹੜਾ ਥੱਲੇ ਚੱਕ ਹੋਣੇ, ਉਮਰ ਹੋ ਗਈ?
ਨਹੀਂ, ਦੇਖੋ ਜੀ, ਅਸੀਂ ਸੰਯੁਕਤ ਕਿਸਾਨ ਮੋਰਚੇ 'ਚ ਰਹਿੰਦੇ ਹਾਂ, ਲਗਾਤਾਰ ਇਹ ਸੇਵਾ ਕਰਦੇ ਹਾਂ, ਚਲੇ ਆਉਂਦੇ ਹਾਂ।
ਤੁਸੀਂ ਕੀ ਕਰਦੇ ਹੁੰਦੇ ਆ ਇੱਥੇ ਮਤਲਬ?
ਸਾਡਾ ਵੀਰ ਸਿੰਘ ਬੜਵਾ ਜਿਹੜਾ ਇਹ ਸਾਡਾ ਪ੍ਰਧਾਨ ਹੈ। ਇਹ ਤਾਂ ਸਿਰਫ ਸਰਕਾਰਾਂ ਨਾ ਜਿਹੜੀਆਂ, ਚਾਹੇ ਸੈਂਟਰ ਸਰਕਾਰ ਕਹਿ ਲਓ, ਚਾਹੇ ਪੰਜਾਬ ਸਰਕਾਰ ਕਹਿ ਲਓ, ਇਹ ਤਾਂ ਸਿਰਫ ਇੱਕ ਬਿਆਨਬਾਜ਼ੀ ਹੈ ਪ੍ਰੋਪਰ, ਮਤਲਬ ਕਿਸੇ ਨੂੰ ਮਦਦ ਨਹੀਂ, ਧਰਮ ਨੂੰ ਵੰਡ ਸਕਦੇ।
ਹਾਂਜੀ,
ਮੋਦੀ ਨੇ ਧਰਮ ਵੰਡ ਕੇ ਸਾਰੇ ਵੰਡ ਕੇ ਖਤਮ ਕਰਤੇ, ਜਿਹੜੇ ਪੰਜਾਬ ਬੰਦ ਕਰਕੇ ਅੱਤਵਾਦੀ ਕਹਿ ਕੇ ਬੰਦ ਕਰਤਾ, ਬੱਚੇ ਨਸ਼ੇੜੀ ਆ ਸਾਰੀ ਦੁਨੀਆ ਕਹਿ ਰਹੀ ਉਹ ਬੰਦ ਕਰ ਦਿੱਤਾ। ਲੇਕਿਨ ਇਹਨੇ ਬੱਚਿਆਂ ਨੇ ਸਾਨੂੰ ਅੱਜ ਮੋਢੇ ਨਾਲ ਮੋਢਾ ਜੋੜ ਕੇ ਮੋਹਰੇ ਅਸੀਂ ਬੈਠੇ ਵੀ ਰਹੀਏ, ਇਹਨੇ ਆਪਣਾ ਆਪ ਇਹ ਆਪਣਾ ਕੰਮ ਨੂੰ ਲਾਉਂਦੇ ਔਰ ਬੰਨ ਲਾ ਰਹੇ ਹੈ।
ਸੱਥਾਂ 'ਚ ਕਦੀ ਐਂ ਗੱਲਾਂ ਹੁੰਦੀਆਂ ਸੀ ਵੀ ਨੌਜਵਾਨੀ ਨਹੀਂ ਹੁਣ ਕਿਸੇ ਕੰਮ ਦੀ ਰਹੀ, ਪੁਰਾਣੇ ਸਾਡੇ ਹੁੰਦੇ ਸੀ, ਅਸੀਂ ਕਰਦੇ ਹੁੰਦੇ ਸੀ, ਅਸੀਂ ਬੜਾ ਐਦਾਂ ਦੇਖਿਆ ਸਮਾਂ, ਵੀ ਹੁਣ ਬੱਚੇ ਤਾਂ ਕਰਕੇ ਰਾਜੀ ਨਹੀਂ, ਹੁੰਦੀਆਂ ਸੀ ਗੱਲਾਂ ਐਦਾਂ ਵੈਸੇ?
ਦੇਖੋ, ਨੌਜਵਾਨਾਂ ਨੂੰ ਇਹ ਮਾੜਾ ਵੀ ਕਹਿੰਦੇ, ਚੰਗਾ ਕੋਈ ਰਿਕਾਰਡ ਤਾਂ ਰਿਹਾ ਨਹੀਂ। ਰਿਕਾਰਡ ਤੋਂ ਕ੍ਰਿਕਟ ਸਾਈਡ ਲੈ ਲਓ, ਪੰਜਾਬ ਦੇ ਮੁੰਡੇ ਚਾਰ ਕੈਪਟਨ ਹੈ।
ਨਹੀਂ, ਤੁਹਾਨੂੰ ਪਹਿਲੇ ਯਕੀਨ ਸੀ ਵੀ ਨੌਜਵਾਨੀ ਤਕੜੀ ਹੈ ਪੰਜਾਬ ਦੀ, ਕਿ ਹੁਣ ਭਰੋਸਾ ਹੋਇਆ?
ਪੰਜਾਬ ਦੀ ਜਿਹੜੀ ਬੱਚੇ ਹੈ ਨਾ, ਇਹ ਬਹੁਤ ਪਾਵਰਫੁਲ ਹੋ ਕੇ ਨਿਕਲ ਰਹੇ। ਇਹ ਨਾ ਕਹੋ ਵੀ ਨਸ਼ੇੜੀ ਹੈ। ਜੇ ਇੱਕ ਨਸ਼ੇੜੀ ਹੁੰਦਾ, ਸਾਰੇ ਨਸ਼ੇੜੀ ਨਹੀਂ ਹੋ ਸਕਦੇ। ਕੋਈ ਕੁਦਰਤੀ ਰੱਬ ਵੱਲੋਂ ਕਿਤੇ ਕਿਸਮਤ ਮਾੜੀ, ਜਿੱਦਾਂ ਕਿਸੇ ਤੇ ਦਬਾਅ ਪੈ ਗਿਆ ਜਾਂ ਮਾੜਾ ਕਹਿਣ ਲੱਗ ਪੈਂਦੇ ਉਹਨੂੰ, ਸਾਰੇ ਮਾੜਾ ਕਹਿਣ ਲੱਗ ਪੈਂਦੇ। ਬਾਕੀ ਸਰਕਾਰਾਂ ਦਾ ਤਾਂ 84 'ਚ ਸਾਨੂੰ ਕਾਂਗਰਸ ਨੇ ਲੈ ਲਿਆ, ਉਹਨਾਂ ਹੋਰ ਤਰ੍ਹਾਂ ਲਿਆ, ਹਰਿਮੰਦਰ ਸਾਹਿਬ ਤੇ ਅਟੈਕ ਕਰਾਇਆ। ਇਹ ਸਰਕਾਰ ਨੇ ਭਾਖੜਾ ਖੋਹਿਆ, ਉਸ ਟਾਈਮ ਵੀ ਅਸੀਂ ਉੱਥੇ ਸਾਡਾ ਪ੍ਰਧਾਨ ਲੈ ਕੇ ਅਸੀਂ ਉੱਥੇ ਅੜੇ ਵੀ, ਪੁਲਿਸ ਵੀ ਕੱਢੀ ਹੋਈ, ਸਾਰੇ ਸਾਡੇ ਇਹ ਦਾਇਰੇ ਖੋਲ੍ਹ ਹੈ।
ਨਹੀਂ, ਹੁਣ ਤੇ ਦੇਖੋ ਕੋਈ ਬੀਬੀ ਨੂੰ ਜੱਫੀ ਪਾ ਕੇ ਉਹਨੂੰ ਧਰਵਾਸਾ ਦੇ ਰਿਹਾ ਰਾਜਨੀਤੀ ਲੀਡਰ, ਕੋਈ ਉਹ ਘੜੁੱਕੇ 'ਚ ਜਿਹੜੇ ਕਹਿੰਦੇ ਘੜੁੱਕਾ ਕਹੀ ਜਾਂਦੇ ਉਹਨੂੰ, ਹੈ ਤਾਂ ਵੱਡੀ ਗੱਡੀ ਆ ਉਹ, ਉਹਦੇ ਉੱਤੇ ਚੜਿਆ ਹੋਇਆ ਹੈ। ਹਾਂਜੀ, ਕੋਈ ਕਿਸੇ ਪੈਸੇ ਨੋਟਾਂ ਦੀ ਗੱਥੀਆਂ ਵੰਡ ਰਿਹਾ। ਹੁਣ ਤੁਹਾਨੂੰ ਰਾਜਨੀਤੀ ਦੇ ਲੀਡਰਾਂ ਤੇ ਅਜੇ ਵੀ ਯਕੀਨ ਨਹੀਂ ਹੋਇਆ, ਕਹਿੰਦੇ ਅਸੀਂ ਸੇਵਾ 'ਚ ਉਤਰੇ ਹੋਏ ਆ।
ਅਸੀਂ ਤਾਂ ਇੱਥੇ ਕਿੰਨੇ ਦਿਨ ਹੋ ਗਏ ਲੱਗਿਆਂ ਨੂੰ, ਕਿਸੇ ਨਾਲ ਇਹ ਕਿਸੇ ਵੀ ਇੱਕ ਟਰੈਕਟਰ 'ਚ ਤੇਲ ਨਹੀਂ ਪਵਾਇਆ, ਉਹ ਵੀ ਸਾਡਾ ਪ੍ਰਧਾਨ ਹੈ ਜਾਂ ਇੱਥੇ ਦੀ ਅਮਾਂ ਤੁਮਾਂ ਦੀ ਮਦਦ ਹੈ।
ਪੱਲਿਓਂ ਪੱਲਿਓਂ ਕਰਿਆ ਸਰ ਫਿਰ ਉਹ ਪੁੱਛਦੇ ਫੰਡ ਕਿੱਥੋਂ ਆਉਂਦਾ ਤੁਹਾਨੂੰ?
ਤੇ ਉਹ ਕਰ ਰਹੇ ਜੀ। ਫੰਡ 1 ਰੁਪਈਆ ਇੱਕ ਆਨਾ ਵੀ ਕਿਸੇ ਨੇ ਦਿੱਤਾ ਨਹੀਂ। MLA ਆ ਜਾਏ ਚਾਹੇ ਕੋਈ ਹੋਰ ਆ ਜਾਏ, ਤੁਸੀਂ ਪੈਸਾ ਕਹਿੰਦੇ ਉਹ ਤਾਂ ਸਾਡੇ ਵੀ ਖੋਹਣ ਨੂੰ ਫਿਰਦੇ ਆ, ਤੁਸੀਂ ਪੈਸਾ ਸਾਨੂੰ ਕਹਿੰਦੇ ਦੇ ਦਿਓ, ਉਹ ਤਾਂ ਸਾਡੇ ਖੋਹਣ ਵਾਲਾ ਹੀ।
ਹੁਣ ਨੂੰ ਫਿਰ ਤੇ ਤੁਹਾਡੇ ਪੈਸੇ
ਸੁਣੋ ਜੀ, ਸੁਣੀ ਜਾਓ ਤਸੱਲੀ ਨਾਲ।
ਹਾਂਜੀ
ਸਾਡਾ ਨੂਰਪੁਰ ਬਾਬਾ ਪੀਰ ਹੈ, ਮੇਰਾ ਖਿਆਲ ਹੈ 10-20 ਕਰੋੜ 50 ਕਰੋੜ ਦਾ ਰੁਪਈਆ ਹੋਣਾ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਅਸੀਂ ਵਰਤ ਨਹੀਂ ਸਕਦੇ, ਇਹਨਾਂ ਦੀ ਸੇਵਾ ਤੇ ਹੀ ਆ ਉਹ ਕਿ ਅਸੀਂ ਚੜਾਵਾ ਚੜਾਣੇ, ਉਹ ਸਾਡਾ ਪੈਸਾ। ਉਹ ਸਰਕਾਰ ਦੱਬ ਕੇ 1 ਲੱਖ 2 ਲੱਖ ਟੈਕਸ ਵੀ ਪਾ ਦਿੰਦੀ ਹੈ ਉਹਦੇ ਪਰ, ਉਹ ਦੱਬ ਕੇ ਖਾਈ ਜਾਂਦੇ, ਆਪਣੇ ਬੱਚੇ ਪਾਲੀ ਜਾਂਦੇ। ਕੁਛ ਪੁਲਿਸ ਬੈਠੀ ਨੂਰਪੁਰ ਦੀ, ਇਹਨੇ ਆਪਣੇ ਵਜੀਕੇ ਬਣਾ ਲਏ ਉਹਦੇ ਪਰ।
ਸਰਕਾਰ ਤਾਂ ਕਹਿੰਦੀ ਅਸੀਂ ਰਾਸ਼ਨ ਫ੍ਰੀ ਕਰਿਆ ਹੋਇਆ, ਆਟਾ ਦਾਲ, ਸਫ਼ਰ ਫ੍ਰੀ ਆ ਸਾਡੇ, ਅਸੀਂ ਤੁਹਾਨੂੰ ਹਾਲੇ ਹਜ਼ਾਰ ਹਜ਼ਾਰ ਰੁਪਏ ਦੇਣਾ ਬੀਬੀਆਂ ਨੂੰ।
ਬੀਬੀਆਂ ਨੂੰ ਇਹ ਜਿਹੜੇ ਦੇ ਰਹੇ ਨਾ, ਇਹਦੀ ਤਾਂ ਗੱਲ ਛੱਡ ਦੋ, ਕੁਝ ਵੀ ਨਹੀਂ ਮਿਲ ਸਕਦਾ, ਨਾ ਇਹ ਦੇ ਸਕਦੇ। ਇਹ ਤਾਂ ਸਿਰਫ ਇਹੀ ਹੈ ਵੀ ਇਹ ਸਿੱਖ ਹੈ, ਮੁਸਲਮਾਨ ਹੈ, ਹਿੰਦੂ ਹੈ, ਕੋਈ ਹੈ, ਇਹ ਤਾਂ ਸਿਰਫ ਲੜਾਉਣ ਦਾ ਕੰਮ ਕਰ ਸਕਦੇ, ਇਕੱਠੇ ਹੋਣ ਦਾ ਨਹੀਂ। ਅੱਜ ਪੰਜਾਬ ਇਕੱਲਾ ਹੀ ਖੜਾ ਤਾ, ਹੁਣ ਪਾਰਟੀਆਂ ਕੁਛ ਰਲੀਆਂ ਥੋੜ੍ਹੀਆਂ ਬਹੁਤੀਆਂ ਬਾਹਰੋਂ, ਜਾਂ ਸਾਡੇ ਵੀਰਾਂ ਭਾਈਆਂ ਨਾਲ ਬਹੁਤ ਸਪੋਰਟ ਕਰ ਰਿਹਾ ਬਾਹਰੋਂ ਵੀ, NRI ਵੀਰ, ਕੁਛ ਆਪਣੇ ਗਾਉਣ ਵਾਲੇ, ਕੋਈ ਭਲਵਾਨ ਸਾਈਡ, ਕ੍ਰਿਕਟ ਸਾਈਡ, ਕੋਈ ਵੀ ਲੈ ਲਓ। ਗੌਰਮੈਂਟ ਦਾ ਤਾਂ ਕੰਮ ਹੈ ਨਾ ਚੰਗੇ ਬੰਦੇ ਨੂੰ ਅੱਗੇ ਆਉਣ ਨਹੀਂ ਦਿੰਦੇ। ਮੈਂ ਹੁਣ ਤੁਹਾਨੂੰ ਗੱਲ ਕਰਾਂ, ਕ੍ਰਿਕਟ ਦਾ ਪਲੇਅਰ ਹੈ ਇੱਕ ਸ਼੍ਰੇਯਸ ਅਈਅਰ, ਜਿਹੜਾ ਵਰਲਡ ਦੇ ਟੌਪ 'ਤੇ ਹੈ, ਉਹਨੂੰ ਅੱਜ ਮੋਦੀ ਨੇ ਬਾਹਰ ਕੱਢ ਕੇ ਬਿਠਾ ਲਿਆ ਵਾ,
ਉਹ ਕਾਹਤੋਂ?
ਉਹਨੂੰ ਵੀ ਜਗ੍ਹਾ ਨਹੀਂ ਮਿਲ ਰਹੀ। ਹੇਰਾ ਫੇਰੀ ਦੀ ਗੱਲ ਜਾਂ ਮੈਂ ਕਰਦੇ ਨਹੀਂ ਕਿ ਕ੍ਰਿਕਟ ਦੇ ਵੀ ਫੈਨ ਆ ਮੈਂ, ਇਹਦਾ ਵੀ ਫੈਨ ਆ, ਮੈਂ ਤਾਂ ਮਸਤ ਹੈ।
ਤੁਸੀਂ ਕ੍ਰਿਕਟ ਦੇ ਫੈਨ ਲੱਗਦੇ ਮੈਨੂੰ।
ਇਹ ਸਾਡੇ ਬੰਦੇ ਨਾਲ ਅਸੀਂ ਤੁਰਮੇ ਮਸਤ ਹੈ। ਬਾਕੀ ਇਹ ਬੱਚਿਆਂ ਦਾ ਹੌਸਲਾ, ਸਾਨੂੰ ਕਿੱਥੇ ਉਤਰਨ ਦਿੰਦੇ, ਅਸੀਂ ਤਾਂ ਬੈਠੇ ਆ, ਬਹਿ ਜਾਓ ਬਸ।
ਤੁਸੀਂ ਕੀ ਕਰਦੇ ਹੁੰਦੇ ਫਿਰ ਇੱਥੇ? ਆਏ ਤਾਂ ਥੈਲੇ ਭਰਦੇ ਆ।
ਜੋ ਸਾਨੂੰ ਹੁਕਮ ਲੱਗਦਾ ਵੀ ਰੱਸੀਆਂ ਖੋਲ੍ਹ ਦਿਓ, ਇਹ ਪੜ ਦਿਓ, ਜੇ ਬੰਨਣ ਨੂੰ ਪਾਓ ਤਾਂ ਚਾਰ ਬੰਨ ਵੀ ਦੇਈਦੀਆਂ
ਜਿਹੜਾ ਧੀਮੇ ਹੋ ਕੇ ਆਰਾਮ ਨਾਲ ਕਰਨ ਵਾਲਾ ਕੰਮ ਹੁੰਦਾ ਕੋਈ
ਆਰਾਮ ਨਾਲ। ਨਹੀਂ ਜੀ, ਤਕੜਾ ਵੀ ਕਰਦੇ ਉਹ, ਮੇਰਾ ਤਾਂ ਥੋੜ੍ਹਾ ਜਿਹਾ ਗੋਡਾ ਖਰਾਬ ਆ, ਮੈਂ ਤਾਂ ਮਾੜਾ ਮੋਟਾ ਹੀ ਕਰਦਾ।
ਤਕੜਾ ਵੀ।
ਮੈਂ ਇੰਨਾ ਕੰਮ ਜੋਗਾ ਹੈ ਨਹੀਂ ਜੀ।
ਇਹ ਤਾਂ ਉਹ ਗੱਲ ਕਰਤੀ ਇਦਾਂ ਉੱਤੇ ਉਹਨਾਂ ਨੇ ਕਹਿਤਾ ਸੀ ਜਾ ਕੇ ਮੇਰਾ ਮੋਢਾ ਉਤਰਿਆ ਹੋਇਆ ਸੀ।
ਨਹੀਂ ਨਹੀਂ ਨਹੀਂ, ਬਾਕੀ ਸੁਣ ਲਓ, ਤੁਸੀਂ ਕਹਿੰਦੇ ਜਾਨ ਹੈ, ਅਸੀਂ ਤਾਂ ਜਾਨ ਵੀ ਦੇ ਸਕਦੇ ਨਾ ਪਿੱਛੇ। ਇਹ ਤਾਂ ਨਾਰਮਲ ਗੱਲਾਂ ਤੁਸੀਂ ਕਰ ਰਹੇ, ਇਹ ਤਾਂ ਗੌਰਮੈਂਟ ਹੈ, ਉਹ ਝੂਠ ਬੋਲਦੀ ਸੱਚ। ਅਸੀਂ ਤਾਂ ਇਹਨਾਂ ਦੇ ਪੁਜਾਰੀ ਹੈ, ਜਿਹਨੇ ਸਾਨੂੰ ਐਬਲ ਹੈ ਕਿੱਥੇ ਬਿਠਾ ਲਿਆ। ਅੱਜ 8 ਦਿਨ ਹੋ ਗਏ ਖਾ ਪੀ ਕੇ ਵੀ ਦੇਖਿਆ ਨਹੀਂ, ਜਿੱਦਾਂ ਦਾ ਖਾਣਾ ਪੀਣਾ ਪਾਣੀ ਖਾ ਕੇ ਲੱਗੇ ਵੇ ਹੈ ਔਰ ਡਟੇ ਵੇ ਆ ਉੱਥੇ। ਬਾਕੀ ਸਰਕਾਰਾਂ ਦੀ ਤਾਂ ਤੁਸੀਂ ਭੁੱਲ ਜਾਓ, ਜਿਹੜੀ ਮੋਦੀ ਸਰਕਾਰ ਹੈ ਇਹਨਾਂ ਤੁਹਾਨੂੰ ਖਤਮ ਕਰਨੀ ਤੁਹਾਡੀ ਪੀੜ੍ਹੀ। ਅਸੀਂ ਨਹੀਂ ਖਤਮ ਹੋਏ, ਅਸੀਂ ਬਚ ਗਏ, ਪਰ ਤੁਹਾਨੂੰ ਹੀ ਨਹੀਂ ਖਤਮ ਕਰਨਾ ਜੇ ਤੁਸੀਂ ਨਾ ਸੰਭਲੇ।
ਉਹ ਕਹਿੰਦੇ ਪੰਜਾਬ ਬਚਾਉਣਾ ਹੀ ਅਸੀਂ ਆ।
ਬਚਾਣਾ ਪੰਜਾਬ ਡੋਬੇ ਮੋਦੀ ਨੇ। ਉਹ ਯਾਰ ਭਾਖੜੇ ਤੇ ਮੈਨੂੰ ਬਿਠਾਲ ਦੇ, ਦੇਖਣਾ ਹੜ੍ਹ ਆ ਜਾਂਦਾ, ਤੂੰ ਅਣਜਾਣ ਬੰਦੇ ਨੂੰ ਬਿਠਾਲ ਦੇ।
ਤੁਸੀਂ ਰੋਕ ਲੈਣਾ ਸੀ ਭਾਖੜੇ ਦਾ ਪਾਣੀ।
ਜਿੱਥੇ 4 ਗੇਟ ਆ, 2 ਗੇਟ ਹੋਰ ਖੋਲ ਰੱਖਣੇ ਤੇ ਪਹਿਲਾਂ ਹੀ, ਜਾਂ ਪਤਾ ਬਰਸਾਤ ਹੈ, ਢਿੱਡ 'ਚ ਬੱਚਾ ਤਾਂ ਦਿਖਾ ਰਹੇ ਆ ਵੀ 3 ਮਹੀਨੇ ਦਾ ਹੋ ਗਿਆ, ਤਾਂ ਗੌਰਮੈਂਟ ਨੂੰ ਇਹ ਵੀ ਪਤਾ ਵੀ ਭਾਖੜੇ 'ਚ ਹੜ੍ਹ ਆਉਣਾ। ਗੌਰਮੈਂਟ ਨੂੰ ਪਤਾ ਭਾਖੜੇ 'ਚ ਹੜ੍ਹ ਆਉਣਾ। ਇੱਕ ਮਿੰਟ, ਹੁਣ ਕਰੇ ਲੈਣ ਤੋਂ ਚਾਰ ਗੱਲਾਂ ਜਾਓ ਨੂੰ ਆ। ਹੁਣ ਪਤਾ ਭਾਖੜੇ 'ਚ ਹੜ੍ਹ ਆਉਣਾ ਵੀ ਅਸੀਂ 4 ਦਰਵਾਜ਼ੇ ਗੇਟ ਵੱਧ ਖੋਲ ਲਈਏ। ਸਾਡਾ ਮੋਟਾ ਜੱਟ ਸਦਕੇ ਅਸੀਂ ਜੇ 4 ਖੋਲ੍ਹਣੇ 6 ਖੋਲ੍ਹ ਦੇਣੇ। ਪਾਣੀ ਦਾ ਲੇਵਲ ਚੜ੍ਹਨੇ ਨਹੀਂ ਦੇਣਾ, ਪਾਣੀ ਦਾ ਲੇਵਲ ਨਹੀਂ ਚੜ੍ਹਨ ਦੇਣਾ ਅਸੀਂ। ਬਾਕੀ ਜਿਹੜੀ ਇਹ ਚੜ੍ਹਾ ਰਹੀ ਨਾ ਗੌਰਮੈਂਟ, ਇਹ ਨਹੀਂ ਆਪਣੇ ਅੰਡਰ ਲੈ ਕੇ ਪੰਜਾਬ ਨੂੰ ਡੋਬਣ। ਸਾਡਾ ਹਰਿਮੰਦਰ ਸਾਹਿਬ ਤੇ ਅਟੈਕ ਹੈ, ਤੁਸੀਂ ਇਹ ਨਾ ਸਮਝੋ, ਭੁੱਲ ਜਾਓ, ਸਿੱਧਾ ਹੀ ਅਟੈਕ ਹੈ।
ਇਹਨੂੰ ਅਟੈਕ ਮੰਨਦੇ ਹੋ ਹੜ੍ਹਾਂ ਨੂੰ?
ਅਸੀਂ ਅਟੈਕ ਹਾਂ ਅਟੈਕ, ਉਹ ਸਿੱਧਾ ਪਾਣੀ ਪਾ ਰਿਹਾ ਯਾਰ, ਛੱਡ ਕੋਈ ਇਹ ਕੋਈ ਪਾਣੀ ਕਿਸੇ ਨੇ ਦਿੱਤਾ ਵਾ ਆ, ਸਾਰਿਆਂ ਨੂੰ ਪਤਾ ਬਰਸਾਤ ਪੈਣੀ, ਆਪਣਾ ਖਾਲੇ ਬਣਾ ਲਿਆ, ਕੁਝ ਕਰ ਲਿਆ। ਤਾਂ ਗੌਰਮੈਂਟ ਨੇ ਆਪਣੇ ਤਰੀਕੇ ਨਾਲ ਡੋਬ ਦਿੱਤਾ ਪੰਜਾਬ। ਇੱਥੇ RS ਬਿਠਾਲੀ ਵੇ, ਉੱਥੇ ਜਿਹੜੇ ਮੋਹਰੇ ਦਰਵਾਜ਼ੇ ਖੋਲ੍ਹਦੇ, ਉੱਥੇ ਕੋਈ ਸਾਡੇ ਬੰਦੇ ਬੈਠੇ, ਤੂੰ ਸਾਨੂੰ ਇਹ 4 ਬੰਦੇ ਦੇ ਦੇ।
ਤੁਸੀਂ ਇੱਥੇ ਹੁਣ ਸਾਰੇ ਧਰਮਾਂ ਦੇ, ਮਜ਼ਹਬਾਂ ਦੇ ਸਾਰੇ ਬੰਦੇ ਇਕੱਠੇ ਹੀ ਖੜੇ ਆ,
ਇੱਥੇ ਤਾਂ ਮਜ਼ਹਬ ਦਾ ਸਵਾਲ ਹੀ ਨਹੀਂ ਨਾ, ਅਸੀਂ ਤਾਂ ਤੋੜ ਕੇ ਬੈਠੇ ਇੱਥੇ, ਹਿੰਦੂ ਵੀਰ ਵੀ, ਮੁਸਲਮਾਨ ਵੀ, ਸਿੱਖ ਵੀ, ਈਸਾਈ ਸਭ ਹੈ, ਲੱਗੀ ਇੱਕੋ ਥਾਂ ਹੈ, ਇੱਕੋ ਥਾਂ ਰੋਟੀ ਖਾਣੇ ਬੈਠੇ, ਸੇਵਾ ਕਰ ਰਹੇ ਹੈ ਜੀ।
ਇਕੱਠੇ ਲੱਗੇ ਹੋਏ ਹੋ।
ਇਹਨਾਂ ਨੂੰ ਛੈੜੀ ਕਹਿਣ ਕੋਈ, ਸਾਡੀ ਤਾਂ ਇਹ ਹੱਡੀ ਹੈ ਜੀ ਰੀੜ੍ਹ ਦੀ।
ਬਿਲਕੁਲ ਬਿਲਕੁਲ। ਬਾਈ ਜੀ, ਇਹ ਬਾਬਾ ਜੀ ਕਿੱਥੋਂ ਆਏ?
ਇਹ ਬਾਬਾ ਜੀ ਅਬਿਆਣਾ ਸਾਹਿਬ, ਗੁਰਦੁਆਰਾ ਬਗੀਚੀ ਸਾਹਿਬ ਹੈ ਅਬਿਆਣਾ ਪਿੰਡ 'ਚ। ਇਹਨਾਂ ਦੀ ਤਕਰੀਬਨ 7 ਦਿਨਾਂ ਤੋਂ ਲਗਾਤਾਰ ਜਿਹੜੀ ਸੇਵਾ ਹੈ ਉਹ ਇੱਥੇ ਲੰਗਰਾਂ ਦੀ ਚੱਲ ਰਹੀ ਹੈ। ਤੇ ਇੱਕ ਹੋਰ ਗੱਲ ਦੱਸ ਦਈਏ ਕਿ ਜਿਹੜੇ ਨੌਜਵਾਨ ਹੈ ਨਾ, ਜਿਵੇਂ ਸਿਆਣੇ ਕਹਿੰਦੇ ਹੁੰਦੇ ਕਿ ਬੁਲੰਦ ਹੌਸਲੇ ਦਰਿਆਵਾਂ ਦਾ ਮੁੱਖ ਮੋੜ ਦਿੰਦੇ, ਤੇ ਇਹਨਾਂ ਨੌਜਵਾਨਾਂ ਨੇ ਸਾਬਿਤ ਕਰਤਾ।
ਜੇ ਬੁਲੰਦ ਹੌਸਲੇ ਦੀ ਕੋਈ ਤਸਵੀਰ ਹੋਵੇ ਤਾਂ ਇਹ ਹੋਣੇ ਫਿਰ, ਹਨਾ?
ਬਿਲਕੁਲ ਬੁਲੰਦ ਹੌਸਲੇ ਦੀ ਤਸਵੀਰ ਇਹ ਨੌਜਵਾਨ ਹੈ ਜਿਨ੍ਹਾਂ ਨੇ ਅੱਜ ਪੰਜਾਬ ਨੂੰ ਬਚਾਇਆ ਹੈ, ਕਿਉਂਕਿ ਇਹਨਾਂ ਨੇ ਦਰਿਆਵਾਂ ਦੇ ਮੁੱਖ ਮੋੜੇ ਆ। ਪਿੰਡ ਹਰੀਵਾਲ ਦੇ ਵਿੱਚ ਦੇਖੋ, ਜਿੱਥੇ ਬਿਲਕੁਲ ਸਾਹਮਣੇ ਦਰਿਆ ਵੱਜਦਾ ਸੀ, ਐਨੇ ਨੇ ਗਲ ਗਲ ਪਾਣੀ ਦੇ ਵਿੱਚ ਖੜ ਕੇ ਇਹਨਾਂ ਨੇ ਵਗਦੇ ਦਰਿਆ ਦੇ ਵਿੱਚ ਮਿੱਟੀ ਦੇ ਥੈਲੇ ਪਾ ਕੇ ਦਰਿਆ ਦਾ ਮੁੱਖ ਮੋੜਿਆ। ਤੇ ਦੂਜੀ ਗੱਲ, ਭਗਵੰਤ ਮਾਨ ਕਹਿੰਦਾ ਸੀ ਕਿ ਜਿਹੜੇ ਟਰੈਕਟਰ ਹੈ ਪੰਜਾਬ ਦੇ ਵਿੱਚ 70-75% ਟਰੈਕਟਰ ਹੈ, ਇਹ ਫੁਕਰੇ ਮੁੰਡਿਆਂ ਨੇ ਰੱਖੇ ਹੋਏ ਆ, ਮਢੀੜ ਹੈ ਮੁੰਡੇ, ਇਹ ਫੁਕਰਾਗਰਦੀ ਕਰਨ ਵਾਸਤੇ ਲੈ ਕੇ ਜਾਂਦੇ ਆ ਜਾਂ ਫਿਰ ਪੰਜਾਬ ਦੇ ਵਿੱਚ ਮਕਾਨਾਂ ਢਾਉਣ ਦੇ ਕੰਮ ਆਉਂਦੇ ਆ।
ਤੇ ਅੱਜ ਅਸੀਂ ਆਹ ਨੌਜਵਾਨ ਖੜੇ ਆ, ਇੱਕ ਪੰਜਾਬ ਨੂੰ ਬਚਾਇਆ ਕਿਸੇ ਨੇ ਤਾਂ ਉਹ ਪੰਜਾਬ ਦੇ ਇਹਨਾਂ ਟਰੈਕਟਰਾਂ ਨੇ ਬਚਾਇਆ। ਜਿੱਥੇ ਸਰਕਾਰ ਦੀ ਮਸ਼ੀਨਰੀ ਨਹੀਂ ਪਹੁੰਚ ਸਕਦੀ ਸੀ, ਉੱਥੇ ਟਰੈਕਟਰ ਪਸ਼ੂਆਂ ਲਈ ਚਾਰਾ ਲੈ ਕੇ ਪਹੁੰਚ ਗਏ, ਉੱਥੇ ਭੁੱਖਿਆਂ ਲਈ ਰਾਸ਼ਨ ਲੈ ਕੇ ਪਹੁੰਚ ਗਏ। ਜਿੱਥੇ ਇਹਨਾਂ ਦੀਆਂ ਕਿਸ਼ਤੀਆਂ ਨਹੀਂ ਪਹੁੰਚੀਆਂ, ਉੱਥੇ ਵੀ ਜਾ ਜਾ ਕੇ ਮੁੰਡਿਆਂ ਨੇ ਆਪਣੇ ਟਰੈਕਟਰਾਂ ਦੇ ਵਿੱਚ ਲੋਕਾਂ ਨੂੰ ਰੈਸਕਿਊ ਕਰਕੇ ਬਾਹਰ ਕੱਢਿਆ।
ਤੁਹਾਡੀਆਂ ਮਾਤਾਵਾਂ ਨੇ ਨਹੀਂ ਕਿਹਾ ਵੀ ਪੁੱਤ ਤੂੰ ਨਾ ਜਾਈਂ, ਉੱਥੇ ਡੂੰਘਾ ਪਾਣੀ ਆ?
ਨਾ ਨਾ ਜੀ, ਘਰਦੇ ਕਹਿੰਦੇ ਸੇਵਾ ਕਰੋ ਜੀ। ਮਤਲਬ ਜਿੱਦਾਂ ਹੁਣ ਸਾਰੇ ਕਿਤੇ ਇੱਥੇ ਪਾਣੀ ਆ ਗਿਆ ਸਾਡੇ ਏਰੀਏ 'ਚ, ਅਸੀਂ ਆਣੇ ਮੁੰਡੇ ਸਾਰੇ ਇਕੱਠੇ ਹੋਏ ਵੀ ਮਿੱਟੀ ਆ ਗਈ ਇੱਥੇ, ਬੋਰੀਆਂ ਭਰ ਭਰ ਕੇ ਲੈ ਕੇ ਜਾਂਦੇ ਰਹੇ, ਬੰਨ੍ਹ ਲਾਏ ਜੀ। ਘਰਦਿਆਂ ਨੇ ਇੱਕ ਦਿਨ ਵੀ ਰੋਕਿਆ? ਪੱਲਿਓਂ ਪੈਸੇ ਦਿੱਤੇ, ਤੇਲ ਪਵਾਓ।
ਸਮਝਾਇਆ ਨਹੀਂ ਵੀ ਅੱਗੇ ਨਾ ਹੋਇਓ ਜ਼ਿਆਦਾ, ਕਿਹਾ ਨਹੀਂ ਇਹ ਗੱਲ?
ਉਹਨੇ ਕਿਹਾ ਜੀ ਪੂਰਾ ਡਟ ਕੇ ਖੜੋ ਨਾਲ, ਕਿਤੇ ਸਾਡੇ ਤੇ ਫਿਰ ਹਜੇ ਠੀਕ ਹੈ, ਉਧਰਲੀ ਸਾਈਡ ਦੁਆਬੇ ਮਾਲੇ ਬਹੁਤ ਮਾੜਾ ਹਾਲ ਹੈ। ਦੇਖੋ ਉੱਥੇ ਜਦ ਲੋਕ ਇੰਨੇ ਆਪਣੇ ਮੁਸ਼ਕਿਲ ਹੰਢਾ ਰਹੇ ਨੇ ਤਾਂ ਸਾਨੂੰ ਇੱਥੇ ਵੀ ਡਟ ਕੇ ਪੰਜਾਬ ਨਾਲ ਖੜਨਾ ਚਾਹੀਦਾ ਜੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੁਸੀਂ ਕਿੱਥੇ ਗੁਰੂ ਘਰ ਆਪਣਾ ਸਥਾਨ?
ਇਹ ਅਬਿਆਣੇ ਮਾਧਵਾਲ ਦੇ ਵਿਚਾਲੇ ਸੀ ਤਾਂ।
ਸੁੱਕੀ ਥਾਂ, ਉੱਥੇ ਤਾਂ ਨਹੀਂ ਪਾਣੀ ਚੱਲਦਾ?
ਨਹੀਂ ਨਹੀਂ, ਉੱਥੇ ਨਹੀਂ ਪਾਣੀ ਚੜਿਆ।
ਤੁਸੀਂ ਫਿਰ ਸੋਚਿਆ ਨਹੀਂ ਵੀ ਸਾਡੇ ਤਾਂ ਸੁੱਕਾ ਪੱਕਾ ਸੀ ਕਿ ਐਵੇਂ ਲੰਗਰ ਦੀਆਂ ਬਾਲਟੀਆਂ ਢੋਈ ਜਾਣੀਆਂ?
ਦੇਖੋ ਜੀ, ਗੱਲ ਇਹ ਹੈ ਵੀ ਅਸੀਂ ਸੰਤ ਸਮਾਜ ਸਾਡੇ ਜੇ ਨਹੀਂ ਪਾਣੀ ਚੱਲਿਆ, ਉਧਰ ਵੀ ਚੱਲ ਜਾਏ ਤਾਂ ਵੀ ਤਿਆਰ ਖੜੇ ਆ।
ਜੀ,
ਤੇ ਬਾਕੀ ਨੌਜਵਾਨ ਮੁੰਡੇ ਸਾਰੇ ਲੱਗੇ ਇਲਾਕੇ ਦੇ।
ਤੁਸੀਂ ਇੱਥੇ ਮੈਂ ਛਕਿਆ ਸ਼ਰਦਾਈ ਵਰਤ ਰਹੀ ਸੀ ਖੁੱਲੀ।
ਹਾਂ, ਜੋ ਬਦਾਮ ਸੰਗਤਾਂ ਦੇਈ ਜਾਂਦੀਆਂ, ਵਰਤਾਈ ਜਾਂਦੇ ਆ। ਨੌਜਵਾਨ ਛਕਦੇ ਦਿਨ ਰਾਤ ਵਿਚਾਰੇ ਲੱਗੇ ਹੋਏ ਆ ਇਹ। ਹੈਂ
ਕੀ ਕਹਿੰਦੇ ਜੀ?
ਇਹ ਲੋਹੇ ਦੇ ਬਰਤਨਾਂ 'ਚ ਨਿਹੰਗ ਸਿੰਘ ਫੌਜਾਂ ਨੇ ਜੀ ਇਹ। ਇਹਨਾਂ ਦਾ ਜਿਹੜਾ ਲੋਹੇ ਦੇ ਭਾਂਡੇ ਤੁੜਕਾ ਵੀ ਦੇਸੀ ਘੇ ਦਾ। ਹੁਣ ਉਹ ਰੋਜ਼ ਦਾ ਮੈਨੂੰ ਨਹੀਂ ਪਤਾ 10 ਕਿਲੋ ਲੱਗਦਾ, ਬਦਾਮ 20 ਕਿਲੋ। ਤੁਸੀਂ ਪੁੱਛਦੇ ਨਾ ਕਿੱਥੇ ਦੇ ਆਂਦੇ, ਉਹ ਬਾਬਾ ਨਾਨਕ ਇੱਧਰ ਨੂੰ ਭੇਜਦਾ, ਇਹਨਾਂ ਦੇ ਕੋਲ ਚਾਬੀ ਹੈ, ਉਹ ਇਹ ਇੱਧਰ ਸੰਗਤ ਨੂੰ ਭੇਜੀ ਜਾਂਦੇ। ਤੇ ਮੈਂ ਇੱਕ ਅਪੀਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜ਼ਰੂਰ ਕਹੂੰਗਾ, ਪੰਜਾਬ ਦੇ ਨੌਜਵਾਨੋ, ਲਿਖ ਲਓ, ਸੁਣ ਲਓ, ਦਿਮਾਗ 'ਚ ਬਿਠਾ ਲਓ ਮੇਰੇ ਭਰਾਵੋ, 3 ਦਿਨ ਹੋਰ ਅਹਿਮ ਹੈ। ਮੈਂ ਸਰਕਾਰ ਨੂੰ ਵੀ ਕਹੂੰਗਾ 3 ਦਿਨ ਛੁੱਟੀ ਕਰ ਦੇਵੇ ਹਜੇ। ਜੇ ਉਹ ਨਹੀਂ ਕਰਦੇ ਤਾਂ ਤੁਸੀਂ 3 ਦਿਨ ਕਾਲਜਾਂ ਵਾਲੇ ਮੁੰਡੇ, ਬੜੇ ਮੁੰਡੇ ਛੁੱਟੀਆਂ ਰੱਖਿਓ। 11 ਤਰੀਕ ਤੱਕ ਅਸੀਂ ਇਹ ਮੋਰਚੇ ਪਰ ਅਗਰ ਡਟੇ ਰਹੇ, ਨਹਿਰਾਂ ਔਰ ਪਟਰੀਆਂ ਪਰ, ਪੁਲਾਂ ਪਰ, ਬੰਨਾਂ ਪਰ, ਤਾਂ ਅਸੀਂ ਇਤਿਹਾਸ ਸਿਰਜ ਦੇਵਾਂਗੇ। ਜੇ ਇੱਕ ਦਿਨ ਵੀ ਬੇਸਲੇ ਪੈ ਗਏ ਨਾ, ਅਸੀਂ 10 ਟਰਾਲੇ, ਨੂਰਪੁਰ ਬੇਦੀ ਛੋਟਾ ਜਿਹਾ ਇਲਾਕਾ ਹੈ, ਅਸੀਂ 10 ਟਰਾਲਿਆਂ 'ਚ 3000 ਬੈਗ ਹਰ ਵੇਲੇ ਰਿਜ਼ਰਵ ਰੱਖ ਕੇ ਰੱਖਦੇ ਹਾਂ। ਇਹ ਮੇਰੀ ਗੱਲ ਦਾ ਇਸ਼ਾਰਾ ਸਮਝ ਲਿਓ, ਸਿਰਫ 3 ਦਿਨ ਹੈ, ਬੱਦਲ ਉੱਪਰ ਹੈ, 11 ਤਰੀਕ ਤੱਕ ਦੱਸਿਆ ਹੋਇਆ ਹੈ, ਤੇ ਉਹਦੇ ਬਾਅਦ ਫਿਰ ਸਥਿਤੀ ਗੰਭੀਰ ਬਹੁਤ ਹੋਣੀ ਹੈ ਬਿਮਾਰੀਆਂ ਦੇ ਤੌਰ ਤੇ, ਜ਼ਿਮੀਂਦਾਰਾਂ ਦੀ ਜ਼ਮੀਨਾਂ ਬਹਾਲ ਤੌਰ ਤੇ। ਕਿਲ੍ਹਾ ਆਨੰਦਗੜ੍ਹ ਵਾਲੇ ਮਹਾਰਾਜ ਨੇ ਕਿਹਾ, ਮਹਾਂਪੁਰਸ਼ਾਂ ਨੇ ਕਿਹਾ ਵੀ 20-20 ਪਿੰਡ ਗੋਦ ਲਓ, ਜਿਹੜੇ ਸੰਤ ਮਹਾਂਪੁਰਸ਼ ਹੈ, 20-20 ਪਿੰਡ ਗੋਦ ਲੈ ਕੇ ਉਹਨਾਂ ਦੀਆਂ ਰੇਹਾਂ, ਮਿੱਟੀਆਂ, ਟਰੈਕਟਰ ਵਾਹ ਕੇ ਮੁੜ ਪੰਜਾਬ ਦੀ ਕਿਸਾਨੀ ਨੂੰ, ਬਾਬੇ ਨਾਨਕ ਦੀ ਕਿਸਾਨੀ ਬਹਾਲ ਕਰਨੀ। ਧੰਨਵਾਦ।
ਬਾਬਾ ਜੀ, ਕੋਈ ਬੰਦਾ 2 ਦਿਨ ਆਪਣੇ ਘਰ ਆ ਜਾਵੇ, ਬੰਦੇ ਅੱਜ ਕੱਲ੍ਹ ਤਾਂ ਸਮਾਂ ਇਦਾਂ ਦਾ ਆ ਗਿਆ, ਬੰਦਾ ਦੁਖੀ ਹੋ ਜਾਂਦਾ ਵੀ ਹੁਣ ਜਾਂਦਾ ਹੀ ਨਹੀਂ ਹੈ, ਵੀ ਰੋਜ਼ ਹੀ ਖਿਲਾਉਣਾ ਪੈ ਰਿਹਾ ਹੈ ਨਾ ਜੀ। ਕੋਈ ਰਿਸ਼ਤੇਦਾਰ ਵੀ ਕਿਸੇ ਰਿਸ਼ਤੇਦਾਰ ਦੇ ਘਰ ਬਹਿ ਜਾਵੇ ਤਾਂ ਲੋਕ ਅੱਕ ਜਾਂਦੇ ਛੇਤੀ। ਹੁਣ ਦਿਨ ਕਈ ਹੋ ਗਏ ਤੇ ਅੱਗੇ ਵੀ ਹਲੇ ਪਤਾ ਨਹੀਂ ਕਦੋਂ ਤੱਕ ਚੱਲਣਾ, ਕਦੋਂ ਤੱਕ ਚੱਲਦਾ ਰਹੂਗਾ ਫਿਰ ਲੰਗਰ ਪ੍ਰਸ਼ਾਦਾ?
ਜਿੰਨਾ ਚਿਰ ਲੋੜ ਹੈ ਜੀ, 10 ਦਿਨ ਲੱਗਣ, 20 ਦਿਨ ਲੱਗੇ, ਮਹੀਨਾ ਲੱਗੇ, ਤੇ ਪਹਿਲੀ ਤਰੀਕ ਤੋਂ ਸੰਭਾਲਿਆ। ਬਾਕੀ ਉੱਥੇ ਜਿੱਥੇ ਰਹਿੰਦੇ ਆ, ਉੱਥੇ 24 ਘੰਟੇ ਲੰਗਰ ਹੈ। ਉਹ ਦਿਨੇ ਆ ਜੇ, ਰਾਤ ਆ ਜੇ, ਕਿਸੇ ਨੂੰ ਕੋਈ ਮਨਾਹੀ ਨਹੀਂ।
ਸੰਗਤ ਦਾ ਸੰਯੋਗ ਹੈ ਜੀ ਬਾਬੇ ਦੇ ਨਾਲ, ਪੂਰਾ ਸੰਗਤ ਦਾ ਸੰਯੋਗ ਹੈ। ਹਾਂਜੀ, ਤਨ ਮਨ ਨਾਲ ਲੱਗੇ ਪਏ ਬਾਬੇ ਦੇ ਨਾਲ ਬੰਦੇ ਸਭ। ਹਾਂਜੀ, ਜਿੰਨੀ ਵੀ ਸੇਵਾ ਹੁੰਦੀ ਕਰ ਸਕਦੇ ਕਰਾਂਗੇ ਜੀ।
ਤੇ ਬਾਕੀ ਇਹ ਹੈ ਵੀ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹਨੂੰ ਕਈ ਬੰਦੇ ਮਿਹਣੇ ਮਾਰਦੇ ਤੇ ਹੁਣ ਨਾਂ ਤਾਂ ਨਹੀਂ ਲੈਣਾ। ਤੇ ਇੱਕ ਕਹਿ ਰਹੀ ਸੀ, ਕਹਿੰਦੀ ਜੀ ਮਾਈਆਂ 100-100 ਰੁਪਏ ਨੂੰ ਲਿਆਂਦੀ ਆ, ਮੁੰਡੇ ਨਸ਼ੇੜੀ ਆ, ਪਰ ਨਸ਼ੇੜੀ ਘੁਲ ਕੇ ਦੇਖੇ ਇਹਨਾਂ ਨਾਲ, ਜਿਹਨਾਂ ਬਦਨਾਮ ਕਰਦੇ ਨੌਜਵਾਨਾਂ ਨੂੰ। ਤੇ ਇਹਨਾਂ ਵਾਸਤੇ ਬਦਾਮ, ਸਰਦਾਈਆਂ, ਦੇਸੀ ਘੀ ਦੀ ਦਾਲ ਸਬਜ਼ੀ ਬਣਾ ਕੇ ਲਿਆਈ ਦੀ ਹੈ ਤੇ ਸੰਗਤ ਦੇ ਰਹੀ ਹੈ।
ਤੁਹਾਨੂੰ ਵੀ ਪੁਰਾਣੀ ਹੈ ਜੀ, ਸਰਦਾਈ ਹੈਗੀ ਸਾਡੇ ਕੋਲੇ।
ਤੇ ਆਪਣੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ, ਭੂਰੀ ਵਾਲੇ ਮਹਾਂਪੁਰਖ ਬਾਬਾ ਬਿਧੀ ਚੰਦ ਸਾਹਿਬ ਦੇ ਮੌਜੂਦਾ ਗੱਦੀ ਨਸ਼ੀਨ 12ਵੇਂ ਸਿੰਘ ਸਾਹਿਬ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ। ਤੇ ਮੈਂ 30 ਤਰੀਕ 31 ਨੂੰ ਉੱਥੋਂ ਆਇਆ ਤੇ ਉਹ ਕਹਿਣ ਲੱਗੇ ਬਾਕੀ ਦਰਖਤ ਬਾਹਰੋਂ ਆਏ ਵੀ 62.5 ਲੱਖ ਦੀ ਆਪਣੀ ਰਸਤੇ ਤੋਂ ਚੱਲ ਗਈ ਖਜ਼ਾਨੇ ਚੋਂ, ਜਿਹੜੀ ਬਾਹਰੋਂ ਆਈ ਤਾਂ ਕੋਈ ਹਿਸਾਬ ਨਹੀਂ। ਤੇ ਬਾਕੀ ਕੋਈ 26-27 ਲੱਖ ਦਾ ਡੀਜ਼ਲ ਜਲ ਗਿਆ ਮਸ਼ੀਨਾਂ 'ਚ, ਜਿਹੜੇ ਬੰਨ ਲਾ ਰਹੀਆਂ, ਟਿੱਪਰ ਚੱਲ ਰਹੇ ਆ। ਤੇ ਉਹਨਾਂ ਬਹੁਤ ਵੱਡਾ ਮੋਰਚਾ ਸੰਭਾਲਿਆ, ਸਾਰੀਆਂ ਸੰਪਰਦਾਵਾਂ ਸਾਰੀ ਸੰਗਤ ਨਾਲ ਲੱਗੀ ਹੋਈ ਹੈ।
ਬਾਬਾ ਜੀ, ਕਈ ਵਾਰੀ ਜਦੋਂ ਸੁੱਕਾ ਪੱਕਾ ਹੁੰਦਾ ਨਾ, ਬਹੁਤ ਸਾਰੇ ਲੋਕ ਕਹਿੰਦੇ ਆ ਇਹ ਚਿੱਟੀ ਸਿਉਂਕ ਆ, ਇਹ ਇੱਦਾਂ ਗੁਰੂ ਘਰਾਂ ਨੂੰ ਵੀ ਜਾਂ ਮਹਾਂਪੁਰਸ਼ਾਂ ਨੂੰ ਵੀ ਟਾਰਗੇਟ ਕੀਤਾ ਜਾਂਦਾ ਉਹਨਾਂ ਦਿਨਾਂ ਦੇ ਵਿੱਚ। ਤੇ ਹੁਣ ਜਿਹੜੀ ਇਹ ਲੋੜ ਸਮਝ ਆਈ ਅਸਲ 'ਚ ਵੀ ਸੰਸਥਾਵਾਂ ਨੂੰ ਤਕੜੇ ਕਰਨ ਦੀ ਕਿੰਨੀ ਲੋੜ ਆ ਆਪਣੀਆਂ ਨੂੰ?
ਉਹ ਲੋਕਾਂ ਦੀ ਜੀ ਮਾੜੀ ਮਾਨਸਿਕਤਾ, ਜਿਹੜੇ ਚਿੱਟੀ ਸੇਕ ਵਗੈਰਾ ਦੱਸਦੇ ਆ, ਤੇ ਹੁਣ ਪਰਖ ਹੋ ਗਈ ਸਾਰੀ ਚਿੱਟੀ ਵੀ ਸੰਤ ਮਹਾਂਪੁਰਖ ਕਿੱਥੇ ਖੜੇ ਆ, ਸੰਗਤ ਕਿੱਥੇ ਖੜੀ ਆ। ਜੇ ਗੌਰਮੈਂਟ ਇੱਕ ਪੈਸਾ ਵੀ ਨਾ ਦੇਵੇ ਤੇ ਇਹ ਮਾਣ ਵਾਲੀ ਗੱਲ ਹੈ ਵੀ ਜਿੰਨੇ ਪੰਜਾਬੀ ਬਾਹਰ ਬੈਠੇ ਆ, ਤੇ ਇਹ ਤਾਂ ਗੱਲ ਸਾਰੀ ਵੀਕ ਦਿੰਦੀ ਆ। ਸਾਫ ਸਫਾਈ ਦੀ, ਜੋ ਬਣਾਉਣੇ ਕੋਠੇ ਕਾਠੇ, ਜੋ ਰੇਤਾ ਵਗੈਰਾ ਕੱਢਣਾ, ਕੋਈ ਵੱਡੀ ਗੱਲ ਨਹੀਂ ਹੈ। ਇਹ ਗੁਰੂ ਨਾਨਕ ਜਿਹੜੇ 20 ਰੁਪਈਏ ਆ ਨਾ, ਉਹਨਾਂ ਦੀ ਕੀਮਤ ਉਦੋਂ ਕਦੋਂ ਸੀ, ਕਿੰਨੀ ਸੀ, ਤੇ ਉਹ ਚੱਲ ਰਹੇ ਆ। ਮੈਂ ਤਾਂ ਇਹ ਕਹਿੰਦਾ ਜੇ ਮਹਾਰਾਜ ਕਿਤੇ 40 ਕੁ ਰੁਪਈਏ ਲਾਉਣ ਦੇ ਤਾਂ ਦਿਨ ਦੇਖਣੇ ਹੀ ਨਾ ਪੈਂਦੇ। ਤੇ ਦੇਸੀ ਘਿਓ ਦੇ ਜਲੇਬੀਆਂ ਚੱਲਦੀਆਂ ਸਾਰੀਆਂ, ਖੁੱਲੇ ਲੰਗਰ ਚੱਲਦੇ।
ਸੋ ਬਿਲਕੁਲ ਹਾਂਜੀ, ਕੀ ਆਖਰ ਚ ਨੌਜਵਾਨਾਂ ਨੂੰ ਬਾਈ ਸੁਨੇਹਾ ਤੁਹਾਡਾ ਤੇ ਤੁਹਾਡੇ ਮਨ ਦੀ ਕੋਈ ਭਾਵਨਾ ਹੈ ਤਾਂ ਦੱਸੋ ਜ਼ਰੂਰ।
ਸਾਡਾ ਤਾਂ ਇਹੀ ਹੈ ਜੀ, ਜਿਹੜੇ ਮੰਡੀਰ ਨੂੰ ਕਹਿੰਦੇ ਫੁਕਰੇ ਆ, ਇਹ ਟਰੈਕਟਰਾਂ ਨੂੰ ਬੜੇ ਬੜੇ ਟਾਇਰ ਪਾ ਕੇ ਘੁੰਮਦੇ, ਫੁਕਰ ਵਰਦੀਆਂ ਕਰਦੇ, ਆਪਣਾ ਹੁੱਲੜਬਾਜ਼ੀਆਂ ਕਰਦੇ, ਇਹ ਅੱਜ ਉਹੀ ਖੜੇ ਸਾਰੇ ਆ ਗਏ ਜੀ ਅੱਜ, ਜਿਹਨੂੰ ਪੁਲਿਸ ਘੇਰਦੀ ਹੁੰਦੀ, ਜਿਹਦੇ ਟਰੈਕਟਰ ਬੌਂਡ ਕਰਦੇ ਜੀ, ਇਹ ਸਾਰੇ ਉਹੀ ਟਰੈਕਟਰ ਹੈ ਜੀ ਅੱਜ ਆਏ ਵੇ। ਤੇ ਹੁਣ ਨਹੀਂ ਦਿਖਦਾ ਕੋਈ ਸਰਕਾਰ ਦਾ ਬੰਦਾ ਜੀ ਇੱਥੇ। ਸਾਰਾ 600 ਟਰਾਲੀ ਲੈ ਗਏ ਹੋਣੀ ਜੀ ਇੱਥੋਂ, ਮੈਂ ਕਹਿੰਦਾ ਸਾਰੇ ਬੰਨਾਂ ਪਰ ਲਾਏ ਜੀ। ਨਹਿਰ 6 ਥਾਂ ਤੇ ਟੁੱਟੀ, ਜਿੱਥੇ ਤੇ ਵੀ ਟੁੱਟੀ, ਸਾਰਾ ਇਹ ਨਹੀਂ ਲਾਇਆ ਜੀ। ਉੱਥੇ ਅੱਜ ਕੋਈ ਨਹੀਂ ਸਰਕਾਰ ਦਾ ਬੰਦਾ ਦਿਖਿਆ ਜੀ।
ਬਾਕੀ ਜਿਹੜੇ ਪੈਸੇ ਵੰਡਦੇ ਫਿਰਦੇ ਜੀ, ਸੁਖਬੀਰ ਬਾਦਲ ਚਾਹੇ ਭਗਵੰਤ ਮਾਨ ਚਾਹੇ ਕੋਈ ਹੋਰ ਲੀਡਰ ਹੈ, ਇਹ ਪਾਰਟੀਆਂ ਨੂੰ ਪੈਸੇ ਵੰਡਦੇ, ਇਹ ਪੰਜਾਬ ਦੇ ਨਾਲ ਨਹੀਂ ਹੈ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਜੀ।
ਜਦੋਂ ਤੱਕ ਇਹ ਪੰਜਾਬ ਦੇ ਨਾਲ ਨਹੀਂ ਨਾ ਹੁੰਦੇ, ਉਦੋਂ ਤੱਕ ਸਾਡਾ ਪੰਜਾਬ ਨਹੀਂ ਬਚਣਾ। ਇਹ ਪਾਰਟੀਆਂ ਨੂੰ ਪੈਸੇ ਦੇ ਰਹੇ, ਆਪਣੇ ਬੰਦਿਆਂ ਨੂੰ ਪੈਸੇ ਦੇ ਰਹੇ, ਪੰਜਾਬ ਨੂੰ ਪੈਸਾ ਨਹੀਂ ਦੇ ਰਹੇ।
ਪੰਜਾਬ ਦਾ ਆਪ ਹੀ ਖੜਨਾ ਪੰਜਾਬ ਨਾਲ ਜੀ।
ਪੰਜਾਬ ਦੇ ਨਾਲ ਨਹੀਂ ਹੈ। ਪੰਜਾਬ ਦੇ ਨਾਲ ਸਾਡੀ ਨੌਜਵਾਨ ਪੀੜ੍ਹੀ, ਸਾਡੇ ਬਜ਼ੁਰਗ ਜਿਹਨੇ ਸਾਨੂੰ ਸੇਧ ਦਿੱਤੀ ਵੀ ਆਹ ਕੰਮ ਕਰਨਾ, ਇੱਥੇ ਕਰਨਾ, ਆਹ ਇੱਦਾਂ ਕਰਨਾ, ਉਹ ਸਾਡੇ ਨਾਲ ਖੜ੍ਹੇ। ਬਾਕੀ ਹੋਰ ਸਿੰਗਰ ਜੋ ਵੀ ਬਾਹਰ ਤੇ ਪੈਸਾ ਸਾਡੇ ਪੰਜਾਬ ਦੇ ਨੌਜਵਾਨ ਗਏ ਆ ਬਾਹਰ, ਉਹ ਪੈਸਾ ਕਰ ਭੇਜ ਰਹੇ ਆ, ਉਹ ਨਾਲ ਖੜ੍ਹੇ। ਨਾ ਕੋਈ ਸਰਕਾਰ ਪ੍ਰਸ਼ਾਸਨ ਕੋਈ ਸਾਡੇ ਨਾਲ ਆ ਕੇ ਨਹੀਂ ਖੜ੍ਹਿਆ ਵੀ ਤੁਸੀਂ ਦਰਿਆਵਾਂ ਪਰ ਜਾਂਦੇ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ, ਤੁਹਾਨੂੰ ਮੈਡੀਕਲ ਦੀ ਲੋੜ ਹੈ। ਬਾਕੀ ਜਿਹੜਾ ਇਹ ਨੁਕਸਾਨ ਹੋਇਆ ਏ, ਹੜ੍ਹਾਂ ਦੇ ਬਾਅਦ ਪਤਾ ਲੱਗਣਾ ਕਿਹਦੇ ਕਿੰਨੇ ਪਸ਼ੂ ਮਰ ਗਏ, ਕਿਹਨੂੰ ਕਿਹੜੀ ਬਿਮਾਰੀ ਲੱਗ ਗਈ, ਕਿਹਦੇ ਕਿੰਨੇ ਘਰ ਦਾ ਨੁਕਸਾਨ ਹੋ ਗਿਆ। ਇਹਦਾ ਸੋਸ਼ਲ ਮੀਡੀਆ ਪਰ ਹਾਲੇ ਕੁਝ ਨਹੀਂ ਦਿਖਾ ਰਹੇ, ਪੈਸੇ ਦਿਖਾਈ ਜਾ ਰਹੇ ਵੰਡੇ। ਸੁਖਬੀਰ ਬਾਦਲ ਨੇ ਇੰਨੇ ਪੈਸੇ ਦੇ ਦਿੱਤੇ, ਭਗਵੰਤ ਮਾਨ ਨੇ ਇੰਨੇ ਪੈਸੇ ਦੇ ਦਿੱਤੇ।
ਰੁਪਏ ਦਾ ਡੀਜ਼ਲ ਪੈਂਦਾ ਸਾਰੇ ਟਰੈਕਟਰਾਂ ਰੋਜ਼ ਦਾ ਲੱਖ ਰੁਪਏ ਦਾ, ਚਾਹੇ 2000 ਦਾ ਪਾਈਏ, 2500 ਪਾਈਏ, 3000 ਦਾ ਪਾਈਏ, ਇਹ ਸਾਰਾ ਸਾਡੀ ਲੋਕਲ ਸੰਗਤ ਦਾ ਸਹਿਯੋਗ ਹੈ। ਕੋਈ 500 ਦੇਵੇ, ਕੋਈ 50 ਦੇਵੇ, ਕੋਈ 1000 ਦੇਵੇ। ਟਰੈਕਟਰ ਤਾਂ ਚੱਲ ਰਿਹਾ ਹਫ਼ਤੇ ਤੋਂ, ਤੇ ਅੱਗੇ ਕੋਈ ਪੱਕਾ ਪਤਾ ਨਹੀਂ ਵੀ ਹਫ਼ਤਾ ਚੱਲਣੇ, 10 ਦਿਨ ਚੱਲਣੇ, ਅੱਗੇ ਪਰਮੇਸ਼ਰ ਜਾਣੇ। ਹਾਂ।
ਹਾਂ, ਬਿਲਕੁਲ ਬਿਲਕੁਲ। ਇਹ ਜਿਹੜੀ ਹੈਗੀ ਆ ਆਫਤ ਆਈ ਹੈ, ਦਰਿਆਵਾਂ ਦੇ ਮੂੰਹ ਆਬਾਦੀ ਵੱਲ ਹੋਏ ਆ, ਪਰ ਇਹ ਪੰਜਾਬ ਹੈ, ਇੱਥੇ ਜੇਕਰ ਆਫਤ ਵੀ ਆਉਂਦੀ ਹੈ ਤਾਂ ਉਹਦੇ ਸਾਹਮਣੇ ਡਟਿਆ ਜਾਂਦਾ ਹੈ। ਇੱਥੇ ਆਫਤ ਤੋਂ ਲੋਕ ਦੂਰ ਨਹੀਂ ਭੱਜਦੇ, ਸਗੋਂ ਆਫਤ ਵੱਲ ਨੂੰ ਭੱਜਦੇ ਆ ਤਾਂ ਕਿ ਆਫਤ ਨੂੰ ਰੋਕ ਸਕੇ। ਸੋ ਉਹਦੀ ਉਹ ਇਹ ਮਿਸਾਲ ਹੈ। ਇਹ ਗੱਲਾਂ ਬਾਤਾਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗੀਆਂ, ਤੁਹਾਨੂੰ ਇਹ ਵਿਚਾਰ ਕਿਵੇਂ ਪ੍ਰਭਾਵਿਤ ਕਰਦੇ ਆ ਜਾਂ ਤੁਹਾਡੇ ਵਿਚਾਰ ਕੀ ਆ, ਆਪਣੇ ਵਿਚਾਰ ਵੀ ਟਿੱਪਣੀਆਂ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.